ਕਿ ਸੰਦੀਪ ਸਿੰਘ ਦੀਆਂ ਅੱਖਾਂ ਸੁੱਜੀਆਂ ਪਈਆਂ, ਅੱਖਾਂ ਦੇ ਨੀਲ ਪਏ ਹੋਏ ਆ, ਬੈਕ ਸਾਈਡ ਤੋਂ ਉਹਦਾ ਬਲੱਡ ਹਜੇ ਵੀ ਸਿੰਮਦਾ ਪਿਆ ਵਾ। ਥੜਾ ਪਾਸਾ ਤੇ ਪੂਰਾ ਹੀ ਫੇਹ ਕੇ ਰੱਖ ਦਿੱਤਾ ਮੁੰਡੇ ਦਾ, ਇੰਨਾ ਬੁਰਾ ਹਾਲ ਇਹਨਾਂ ਨੇ ਕੀਤਾ। ਉਹਨੂੰ ਪੁੱਠਾ ਲੰਮੇ ਪਾ ਕੇ ਨਾ ਪਹਿਲਾਂ ਤੇ ਭਾਈ ਡਾਂਗ ਬਣਾਉਣੀ ਸ਼ੁਰੂ ਕੀਤੀ। ਫਿਰ ਉੱਥੇ ਨਾ ਭੁਪਿੰਦਰ ਸਿੰਘ ਹੈਗਾ ਵਾ, ਜਿਹੜਾ ਕਿ ਫੇਕ ਇਨਕਾਊਂਟਰ ਵਿੱਚ ਮਾਸਟਰ ਹੈਗਾ ਵਾ, ਉਹਨੇ ਡਾਇਰੈਕਸ਼ਨ ਦਿੱਤੀ ਹੈ, ਕੁਰਸੀ ਡਾਹ ਕੇ ਉੱਥੇ ਕੁਟਵਾਇਆ ਇਹਨੇ। ਕਹਿੰਦਾ ਮੈਂ ਜਿਸ ਤਰ੍ਹਾਂ ਡਾਇਰੈਕਸ਼ਨ ਦਾਂਗਾ ਉਦਾਂ ਹੀ ਕੁੱਟਿਓ। ਬਲਕਿ ਉਹਦਾ ਬਣਦਾ ਹੀ ਨਹੀਂ ਸੀ, ਤੂੰ ਮਤਲਬ ਸਜ਼ਾ ਕੱਟਦਾ ਪਿਆ, ਤੇਰਾ ਕੀ ਅਧਿਕਾਰ ਹੈ ਤੂੰ ਉੱਥੇ ਸੰਦੀਪ ਸਿੰਘ ਨੂੰ ਕੁਟਵਾਵੇਂ?
ਸਜ਼ਾ ਯਾਫਤਾ ਬੰਦਾ ਕੁਟਵਾ ਰਿਹਾ ਸੀ ਕੋਲੇ ਬਹਿ ਕੇ।
ਬਿਲਕੁਲ ਜੀ ਬਿਲਕੁਲ, ਉਹ ਤੇ ਆਪਣੇ ਆਪ ਨੂੰ ਉੱਥੇ ਸੁਪਰਡੈਂਟ ਸਮਝਦਾ ਪਿਆ। ਪਟੇ ਮਾਰੇ, ਪਹਿਲਾਂ ਗਿੱਲਾ ਪਟਾ ਮਾਰਿਆ, ਫਿਰ ਸੁੱਕਾ ਪਟਾ ਮਾਰਿਆ, ਫਿਰ ਗੁਪਤ ਅੰਗਾਂ ਵਿੱਚ ਭਾਜੀ ਇਹਨਾਂ ਨੇ ਠੁੱਡੇ ਮਾਰੇ। ਫਿਰ ਉਸ ਤੋਂ ਬਾਅਦ ਨਾ ਸੰਦੀਪ ਨਾ ਵਾਹਿਗੁਰੂ ਵਾਹਿਗੁਰੂ ਤੋਂ ਜਾਪ ਕਰਦਾ ਪਿਆ ਸੀ। ਭੁਪਿੰਦਰ ਸਿੰਘ ਕਹਿੰਦਾ ਮੈਂ ਤੇਰੇ ਮੂੰਹ ਵਾਹਿਗੁਰੂ ਨਹੀਂ ਸੁਣਨਾ, ਤੇਰੇ ਮੂੰਹ ਮੈਂ ਚੀਕਾਂ ਸੁਣਨੀ ਏ। ਸਿਰ ਫੜ ਕੇ ਨਾ ਪਿੱਛੇ ਕਰਤਾ, ਉਹਦੇ ਮੂੰਹ 'ਚ ਇੰਨਾ ਵੱਡਾ ਕੱਪੜਾ ਪਾਤਾ ਕਿ ਇਹ ਮਤਲਬ ਵਾਹਿਗੁਰੂ ਦੇ ਮੂੰਹ ਸੁਣਨਾ, ਇਹਦੇ ਮੂੰਹ ਚੀਕ ਸੁਣਨੀ ਹੈ। ਭਾਜੀ ਅੰਨੇ ਵਾਹ ਉਸ ਤੋਂ ਬਾਅਦ ਤਸ਼ੱਦਦ ਕੀਤਾ।
ਪਰਿਵਾਰ ਤੇ ਕੋਈ ਦਬਾਅ ਬਣਾਇਆ ਉਸ ਤੋਂ ਬਾਅਦ ਵੀ ਨਾ ਤੁਸੀਂ ਰੌਲਾ ਪਾਓ ਜਾਂ ਚੁੱਪ ਕਰ ਜਾਓ ਜਾਂ ਅਸੀਂ ਕਿਤੇ ਕੋਈ ਹੋਰ ਐਂ ਕਰਾਂਗੇ, ਜਾਂ ਕਿਸੇ ਤਰੀਕੇ ਦਾ ਦਬਾਅ ਬਣਿਆ ਪਰਿਵਾਰ?
ਬਿਲਕੁਲ ਜੀ ਬਿਲਕੁਲ, ਸਾਨੂੰ ਤੇ ਵੇਖੋ ਸੱਜੇ ਖੱਬੇ ਸੁਨੇਹਾ ਵੀ ਆਣੇ ਸ਼ੁਰੂ ਹੋ ਗਏ ਆ ਕਿ ਤੁਸੀਂ ਨਾ ਸੰਦੀਪ ਸਿੰਘ ਦੀ ਪੈਰਵੀ ਇੰਨੇ ਜ਼ੋਰ ਨਾਲ ਨਾ ਕਰੋ ਤੇ ਕੱਲ੍ਹ ਨੂੰ ਤੁਹਾਡੇ ਵਾਸਤੇ ਮੁਸ਼ਕਲ ਆਏਗੀ।
ਸਾਡੇ ਵਕੀਲਾਂ ਤੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਉਹ ਕਿਸ ਤਰੀਕੇ ਨਾਲ ਕੀ?
ਉਹਨਾਂ ਦੇ ਵੀ ਸੁਨੇਹਾ ਆਣੇ ਸ਼ੁਰੂ ਹੋ ਗਏ ਜੀ ਤੁਸੀਂ ਸੰਦੀਪ ਸਿੰਘ ਦੀ ਕੇਸ ਦੀ ਪੈਰਵਾਈ ਨਾ ਕਰੋ। ਅੰਦਰ ਹੀ ਭਾਜੀ ਮੀਟ ਸ਼ਰਾਬਾਂ ਚੱਲਦੇ ਪਏ ਆ, ਮਤਲਬ ਕਿ ਪੁੱਛੋ ਹੀ ਕੁਛ ਨਾ। ਮੁਲਾਜ਼ਮ ਕਾਹਦੀ ਸਜ਼ਾ ਕੱਟਣ ਆਏ? ਕੋਈ ਸਜ਼ਾ ਕੱਟਣ ਨਹੀਂ ਆਏ। ਇਹ ਤਾਂ ਸਾਰਾ ਆਪਣਾ ਐਸ਼ ਪ੍ਰਤੀ ਸਾਰੀ ਵੇਖੋ, ਪਹਿਲਾਂ ਤਾਂ ਵੇਖੋ ਇਹ ਸਾਰੀ ਜਵਾਨੀ ਆਪਣੀ ਬਾਹਰ ਬੜੀ ਸੋਹਣੀ ਐਸ਼ ਪ੍ਰਤੀ ਕਰਕੇ ਜਾਂਦੇ, ਜਦੋਂ ਇਹ ਬੁੱਢੇ ਹੁੰਦੇ ਉਦੋਂ ਭਾਈ ਉਹਨਾਂ ਨੂੰ ਸਜ਼ਾ ਲੱਗਦੀ। ਚਲੋ ਸਜ਼ਾ ਵੀ ਲੱਗ ਗਈ ਬੁ- ਬੁੜੇ ਬੁਢੇਪੇ ਵਿੱਚ, ਸਜ਼ਾ ਲੱਗਣ ਤੋਂ ਬਾਅਦ ਨਾਲ ਹੀ ਮੈਡੀਕਲ ਲੀਵ ਲਾ ਲੈਂਦੇ ਆ ਜੀ, ਫਿਰ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ। ਇਹ ਦੋਹਰਾ ਕਾਨੂੰਨ ਨਹੀਂ ਵਿਖਾਉਂਦੇ ਪਏ ਸਾਨੂੰ, ਸਾਡੇ ਵਾਸਤੇ ਵੱਖਰਾ ਕਾਨੂੰਨ, ਇਹਨਾਂ ਵਾਸਤੇ ਵੱਖਰਾ ਕਾਨੂੰਨ।
ਜਿਹੜਾ ਸੰਦੀਪ ਸਿੰਘ ਤੇ ਪਰਚਾ ਸੀ ਸੂਬੇ ਵਾਲਾ, ਉਹ ਹੋ ਗਿਆ?
ਦੇਖੋ ਕਹਿ ਤੇ ਰਹੇ ਕੀ ਹੋ ਗਿਆ, ਹਜੇ ਤੱਕ ਸਾਨੂੰ ਪਰ ਕਾਪੀ ਨਹੀਂ ਹਜੇ ਤੱਕ ਉਹਦੀ ਆਈ, ਨਾ ਕੋਈ ਸਾਨੂੰ ਰਿਟਰਨ 'ਚ ਕੁਝ ਮਿਲਿਆ ਹਜੇ ਤੱਕ। ਮਾਨਯੋਗ ਕੋਰਟ ਨੇ ਆਰਡਰ ਕੀਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਕੋਈ ਮੈਡੀਕਲ ਨਹੀਂ। ਸੰਦੀਪ ਸਿੰਘ ਦੇ ਪਰਿਵਾਰ ਨੂੰ ਮੁਲਾਕਾਤ ਕਰਾਈ ਜਾਵੇ, ਕੋਈ ਮੁਲਾਕਾਤ ਨਹੀਂ। ਜੇ ਉਹਨਾਂ ਨੇ ਕਿਹਾ ਕਿ ਆਪਣੇ ਵਕੀਲ ਸਾਹਿਬ ਨੂੰ ਸਮਾਂ ਦੇਵੋ, ਵਕੀਲ ਸਾਹਿਬ ਨੂੰ ਮਿਲੋ, ਉਹ 'ਚ ਵੀ ਕੋਈ ਨਹੀਂ। ਇੱਥੇ ਦੋ ਕਾਨੂੰਨ ਬਣ ਚੁੱਕੇ ਆ, ਸਿੱਖਾਂ ਵਾਸਤੇ ਵੱਖਰਾ ਕਾਨੂੰਨ, ਬਹੁ ਗਿਣਤੀਆਂ ਵਾਸਤੇ ਵੱਖਰਾ ਕਾਨੂੰਨ। ਸੰਦੀਪ ਸਿੰਘ ਦਾ ਹਜੇ ਵੀ ਅੰਦਰ ਇਲਾਜ ਨਹੀਂ ਹੋ ਪਾ ਰਿਹਾ ਪਿਆ, ਉਹਨੂੰ ਇਲਾਜ ਤੇ ਕਮ ਸੇ ਕਮ ਸੰਦੀਪ ਸਿੰਘ ਦਾ ਕਰਾਓ। ਉਹਦੀਆਂ ਇੰਨੀ ਮੇਜਰ ਸੱਟਾਂ ਆ ਚੁੱਕੀਆਂ, ਮੈਡੀਕਲ ਰਿਪੋਰਟ ਆ ਚੁੱਕੀਆਂ, ਠੀਕ ਹੈ, ਤਾਂ ਵੀ ਨਹੀਂ ਕਰਾ ਰਹੇ। ਪਤਾ ਨਹੀਂ ਕਿਸ ਗੱਲ ਦੀ ਅਣਗਹਿਲੀ ਕਰ ਰਹੇ ਆ।
ਮਤਲਬ ਅੰਦਰ ਹਲੇ ਇਲਾਜ ਵਾਲੇ ਪਾਸੇ ਨੂੰ ਸਰਕਾਰ ਜਾਂ ਪ੍ਰਸ਼ਾਸਨ ਤੁਰਿਆ ਨਹੀਂ।
ਬਿਲਕੁਲ ਜੀ ਬਿਲਕੁਲ। ਦਮਦਮੀ ਟਕਸਾਲ ਦਾ ਆਪਣੇ ਆਪ ਨੂੰ ਤੇਜਵੀਰ ਸਮਝਦਾ ਜੀ, ਮੈਂ ਮਤਲਬ ਗਿਆਨੀ ਤੇਜ, ਮੈਂ ਤਾਂ ਗਿਆਨੀ ਨਹੀਂ ਇਹਨੂੰ ਕਹਿਣਾ ਜੀ, ਤੇਜਵੀਰ ਹੈ ਜੀ ਮਤਲਬ ਹੈ ਨਾ। ਉਹ ਭਾਜੀ ਰੀਲਾਂ ਤੇ ਚੈੱਕ ਕਰਿਓ, ਉਹਦੀ ਰੀਲਾਂ ਪਾਉਣ ਦੇ ਵਿੱਚ ਬੜਾ ਮਾਸਟਰ ਹੈ। ਇਹ ਤੇ ਅੰਮ੍ਰਿਤਸਰ ਦਾ ਸੀ ਨਾ ਜਿਹੜਾ ਕਹਿੰਦਾ ਸੀ ਮੈਂ ਸੰਦੀਪ ਸਿੰਘ ਦੇ ਨਾਲ ਆ, ਮੈਂ ਸੰਦੀਪ ਸਿੰਘ ਦੇ ਸਾਰੇ ਵੇਖਾਂਗਾ, ਹਨਾ। ਤੇ ਅੱਜ ਤੂੰ ਕਿੱਥੇ ਭਰਾ? ਹੱਥ ਜੋੜ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ, ਵੇਖੋ ਤੁਹਾਡੇ ਰਾਜ ਦੇ ਵਿੱਚ ਹੋ ਕੇ ਇੰਨਾ ਤਸ਼ੱਦਦ ਹੁੰਦੇ ਆ ਜੇ। ਆਪਾਂ ਤੁਹਾਡੇ ਅੱਗੇ ਇੱਕੋ ਬੇਨਤੀ ਕਰਦੇ ਪਏ ਆ, ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਉਹਨਾਂ ਤੇ ਬਣਦੀ ਕਾਰਵਾਈ ਕਰ ਦਿਓ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਦਿਨਾਂ ਦਾ ਨਾਮ ਇੱਕ ਚਰਚਾ ਦੇ ਵਿੱਚ ਹੈ ਸੰਦੀਪ ਸਿੰਘ ਸਨੀ ਦਾ। ਜੇਲ੍ਹ ਦੇ ਵਿੱਚ ਨੇ, ਜੇਲ੍ਹ ਦੇ ਵਿੱਚ ਇਸ ਕਰਕੇ ਨੇ ਕਿ ਉਹਨਾਂ ਦਾ ਨਾਮ ਇੱਕ ਕਤਲ ਨਾਲ ਜੁੜਿਆ, ਉਹ ਸੀ ਸੂਰੀ ਦਾ, ਜਿਸ ਨੂੰ ਲੈ ਕੇ ਉਹ ਜੇਲ੍ਹ ਦੇ ਵਿੱਚ ਨੇ। ਪਰ ਜੇਲ੍ਹ ਦੇ ਵਿੱਚ ਵੀ ਇੱਕ ਵਾਰਦਾਤ ਹੁੰਦੀ ਹੈ ਕਿ ਕੁਝ ਲੋਕਾਂ ਦੇ ਸੱਟਾਂ ਵੱਜਦੀਆਂ ਤੇ ਉਸ ਤੋਂ ਬਾਅਦ ਇਹ ਚਰਚਾ ਚੱਲ ਪੈਂਦੀ ਹੈ ਕਿ ਪੁਲਿਸ ਵੱਲੋਂ ਸੰਦੀਪ ਸਿੰਘ ਸਨੀ ਤੇ ਬੇਹੱਦ ਤਸ਼ੱਦਦ ਕੀਤਾ ਜਾਂਦਾ, ਜਿਹਦੀਆਂ ਚਰਚਾਵਾਂ ਆਉਂਦੀਆਂ, ਧਰਨਾ ਪ੍ਰੋਟੈਸਟ ਵੀ ਹੁੰਦਾ, ਇੱਥੋਂ ਤੱਕ ਮੈਡੀਕਲ ਜਾਂਚ ਵੀ ਹੁੰਦੀ ਹੈ। ਮੈਡੀਕਲ ਜਾਂਚ ਦੇ ਵਿੱਚ ਕੀ ਆਇਆ ਵੈਸੇ ਤਾਂ ਤੁਸੀਂ ਸੁਣਿਆ, ਪਰ ਅਸੀਂ ਇੱਕ ਵਾਰ ਫਿਰ ਜਾਣਨ ਦੀ ਕੋਸ਼ਿਸ਼ ਕਰਾਂਗੇ ਉਸ ਪਰਿਵਾਰ ਤੋਂ। ਤੇ ਨਾਲ ਹੀ ਕਿਹਾ ਜਾ ਰਿਹਾ ਕਿ ਦਬਾਅ ਬੜਾ ਬਣ ਰਿਹਾ। ਦਬਾਅ ਕਿਸ ਤੇ ਬਣ ਰਿਹਾ, ਕੀ ਵਕੀਲਾਂ ਤੇ ਦਬਾਅ ਬਣ ਰਿਹਾ, ਪਰਿਵਾਰ ਤੇ ਦਬਾਅ ਬਣ ਰਿਹਾ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਮਨਦੀਪ ਸਿੰਘ ਨੇ, ਸੰਦੀਪ ਸਿੰਘ ਦੇ ਬ੍ਰਦਰ। ਬਾਈ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਹਾਲਾਤ ਨੇ ਹੁਣ ਸੰਦੀਪ ਸਿੰਘ ਦੇ ਇਸ ਟਾਈਮ, ਕੀ ਹਾਲਾਤ ਨੇ? ਤੁਸੀਂ ਤੁਹਾਨੂੰ ਮੁਲਾਕਾਤ ਹੋਈ ਉਸ ਤੋਂ ਬਾਅਦ ਤੁਹਾਡੀ?
ਹਾਂਜੀ, ਮੇਰੀ ਮੁਲਾਕਾਤ ਹੋਈ ਸੀ ਜੀ ਸੋਲਾਂ ਤਰੀਕ, ਸਤਾਰਾਂ ਤਰੀਕ ਨੂੰ ਮੇਰੀ, ਸੋਲਾਂ ਤਰੀਕ ਨੂੰ ਜਾਂ ਸਤਾਰਾਂ ਤਰੀਕ ਨੂੰ ਮੇਰੀ ਮੁਲਾਕਾਤ ਹੋਈ ਸੀ ਸੰਦੀਪ ਸਿੰਘ ਨਾਲ।
ਠੀਕ ਹੈ।
ਤੇ ਜਦੋਂ ਮੈਂ ਅੰਦਰ ਜਾ ਕੇ ਦੇਖਿਆ, ਸੰਦੀਪ ਸਿੰਘ ਦੀਆਂ ਹੱਥਾਂ ਸੱਟਾਂ ਕਾਫੀ ਜ਼ਿਆਦਾ ਲੱਗੀਆਂ, ਕਾਫੀ ਗੰਭੀਰ ਸੀ।
ਹੂੰ
ਪੈਰ ਵੀ ਉਹਦਾ ਮਤਲਬ ਕਿ ਇੰਨਾ ਮਤਲਬ ਸੋਟੀ ਮਾਰੀ ਪੈਰ 'ਤੇ ਤਿੱਖੇ ਦੀ, ਤੇ ਉਹ ਹਜੇ ਤੱਕ ਨਿਸ਼ਾਨ ਉਹਦੇ ਪੈਰ 'ਤੇ ਹੈ, ਡੂੰਘ ਹੈ। ਮਤਲਬ ਉਹ ਸਟਿਚ ਲੱਗਣੇ ਸੀ, ਫਿਰ ਉਹ ਪੈਰ ਸਹੀ, ਸਟਿਚ ਵੀ ਨਹੀਂ ਲਗਵਾਏ ਹਜੇ ਤੱਕ। ਸਾਨੂੰ ਇਹ ਸੀ ਕਿ ਇਹਦਾ ਮੈਡੀਕਲ ਕਰਵਾਉਣ ਲੈ ਕੇ ਆਉਣਗੇ ਬਾਹਰ, ਮੈਡੀਕਲ ਦਾ ਟਰੀਟਮੈਂਟ ਹੋਏਗਾ, ਉਹਨੂੰ ਦਾਖਲ ਕਰਨਗੇ, ਪਰ ਨਹੀਂ, ਉਹਨਾਂ ਨੇ ਆਏ ਹੈ, ਟੈਸਟ ਟੂਸਟ ਕਰਾਏ, ਰਿਪੋਰਟਾਂ ਰਿਪੋਰਟਾਂ ਇਹਨਾਂ ਦੀਆਂ ਜੋ ਵੀ ਕਰਾਇਆ, ਟੈਸਟ ਟੂਸਟ ਕਰਾਇਆ, ਤੇ ਉਸ ਤੋਂ ਬਾਅਦ ਇਹ ਜੇਲ੍ਹ 'ਚ ਫੇਰ ਸ਼ਿਫਟ ਕਰ ਦਿੱਤਾ। ਉਹ ਵੀ ਕਿਸ ਤਰ੍ਹਾਂ ਸ਼ਿਫਟ ਕੀਤਾ ਤੁਸੀਂ ਨੋਟ ਕੀਤਾ ਹੋਏਗਾ, ਸਟਾਰਟਿੰਗ 'ਤੇ ਲੈ ਕੇ ਆਏ ਆ ਉੱਧਰਲੇ ਸਾਈਡ 'ਤੇ ਜਿੱਥੇ ਬੋਰਡ ਡਾਕਟਰ ਦਾ ਬੈਠਾ ਸੀ। ਚਲੋ ਉੱਥੇ ਰਮਾਨਾ ਲੈ ਕੇ ਆਏ। ਹੁਣ ਪਤਾ ਵੀ ਹੈ ਸੰਦੀਪ ਸਿੰਘ ਦੀ ਹਾਲਤ ਕਾਫੀ ਨਾਜ਼ੁਕ ਹੈ, ਨਹੀਂ ਉਹ ਕੋਲ ਚੱਲਿਆ ਜਾ ਰਿਹਾ, ਪੈਰ 'ਤੇ ਸੱਟ ਵੀ ਲੱਗੀ ਹੋਈ ਹੈ, ਕਾਫੀ ਸੱਟਾਂ ਮਾਰੀਆਂ ਇਹਨਾਂ ਨੇ ਜੇਲ੍ਹ ਦੇ ਡਿਪਾਰਟਮੈਂਟ ਸੁਪਰਡੈਂਟ ਨੇ। ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਉੱਧਰੋਂ ਮੈਡੀਕਲ ਵਗੈਰਾ ਹੋ ਕੇ ਆਇਆ ਤੇ ਸੰਦੀਪ ਸਿੰਘ ਨੂੰ ਲੈ ਕੇ ਜਾ ਰਹੇ ਐਮਰਜੈਂਸੀ ਵੱਲ। ਤੁਸੀਂ ਨੋਟ ਕੀਤਾ ਹੈਗਾ ਪਿੱਛੋਂ ਕੁਛ ਪੁਲਿਸ ਅਫਸਰ ਸੰਦੀਪ ਸਿੰਘ ਨੂੰ ਪੁਸ਼ ਕਰਦੇ ਲੈ ਕੇ ਜਾ ਰਹੇ, ਜਦ ਕਿ ਪਤਾ ਵੀ ਸੰਦੀਪ ਸਿੰਘ ਨਹੀਂ ਚੱਲਿਆ ਜਾ ਰਿਹਾ। ਇੱਕ ਲੰਮ ਤੁਸੀਂ ਵੇਖਿਆ ਹੈਗਾ ਲੰਗੜਾ ਕੇ ਚੱਲਦਾ ਪਿਆ, ਮਤਲਬ ਉਹਦੇ ਪੈਰ 'ਚ ਸੱਟ ਤੇ ਲੰਗੜਾ ਕੇ ਚੱਲਦਾ ਪਿਆ। ਮੈਂ ਰਿਕੁਐਸਟ ਹੀ ਵੀ ਕੀਤੀ, ਮੈਂ ਬੇਨਤੀ ਆਪ ਜੀ ਦੇ ਅੱਗੇ, ਇਹਨੂੰ ਰਮਾਨ ਨਾਲ ਲੈ ਕੇ ਜਾਓ, ਨਾ ਇਸ ਤਰ੍ਹਾਂ ਧੱਕੇਬਾਜ਼ੀ ਕਰੋ, ਰਮਾਨ ਨਾਲ ਖੜੋ, ਤੁਹਾਡੇ ਕੋਲ ਹੀ ਹੈ। ਜੇ ਸਾਨੂੰ ਤੁਸੀਂ ਬੇਨਤੀ ਕੀਤੀ ਸੀ ਕਿ ਤੁਸੀਂ ਇੱਥੇ ਇਕੱਠ ਨਾ ਕਰਿਓ, ਅਸੀਂ ਸਿਰਫ ਗਿਣਤੀ ਦੇ ਦੋ ਬ੍ਰਦਰ ਤੇ ਇੱਕ ਸਾਡੇ ਨਾਲ ਹੋਰ ਸੀ ਬਸ ਵੀਰ, ਬਸ ਉਹ ਤਿੰਨ ਜਣਿਆਂ ਤੋਂ ਉੱਪਰ ਉੱਪਰ ਨਹੀਂ ਗਏ ਉੱਥੇ। ਤੇ ਮੈਂ ਉਹ ਚੀਜ਼ ਇਹ ਨੋਟ ਕੀਤੀ ਹੈ ਕਿ ਇੰਨੀਆਂ ਸੱਟਾਂ ਦੇ ਲੱਗਣ ਦੇ ਬਾਵਜੂਦ ਵੀ ਸਾਰਾ ਕੁਝ ਮਾਮਲਾ ਮਾਨਯੋਗ ਕੋਰਟ ਦੇ ਅਧੀਨ ਚੱਲਦਾ ਪਿਆ। ਮੈਂ ਕਹਿੰਦਾ ਜੇਲ੍ਹ ਪ੍ਰਸ਼ਾਸਨ ਤੇ ਔਨ ਡਿਊਟੀ ਦੇ ਮੁਲਾਜ਼ਮਾਂ ਉੱਤੇ ਹਜੇ ਤੱਕ ਪਰਚਾ ਕਿਉਂ ਨਹੀਂ ਕਰਦੇ ਪਏ? ਕਿਸ ਚੀਜ਼ ਦਾ ਦਬਾਅ ਆ ਰਿਹਾ ਇਹਨਾਂ ਨੂੰ?
ਹਾਲੇ ਤੱਕ ਪਰਚੇ ਵਾਲੇ ਪਾਸੇ ਤੁਰੀ ਨਹੀਂ ਪੁਲਿਸ।
ਬਿਲਕੁਲ ਜੀ ਨਹੀਂ, ਬਿਲਕੁਲ। ਦੇਖੋ ਦਸ ਤਰੀਕ ਦਾ ਵਾਕਿਆ ਹੋ ਗਿਆ, ਅੱਜ ਪੱਚੀ ਤਰੀਕ ਹੋ ਗਈ ਹੈ, ਮੈਂ ਆਪਣੇ ਘਰ ਜਾ ਕੇ ਨਹੀਂ ਵੇਖਿਆ, ਐਸੇ ਕੰਮ 'ਚ ਹੀ ਲੱਗਾ, ਮੇਰਾ ਬ੍ਰਦਰ ਵੀ ਮੇਰੇ ਨਾਲ ਹੀ ਹੈ।
ਹੂੰ ਹੂੰ
ਪਰ ਮੈਂ ਇਸ ਚੀਜ਼ ਤੋਂ ਬੜਾ ਹੈਰਾਨ ਹੈ, ਕਿਉਂ ਅਣਗਹਿਲੀ ਕਰਦੇ ਪਏ, ਕਿਉਂ ਪਰਿਵਾਰ ਨੂੰ ਖੱਜਲ ਖਰਾਬ ਕਰਦੇ ਪਏ? ਜਦ ਤੁਹਾਨੂੰ ਨਜ਼ਰ ਵੀ ਆ ਗਿਆ, ਸੱਟਾਂ ਕਲੀਅਰ ਹੋ ਚੁੱਕੀਆਂ, ਬੰਦਿਆਂ ਦੇ ਅਸੀਂ ਨਾਮ ਵੀ ਦੱਸ ਚੁੱਕੇ ਹਾਂ, ਤਾਂ ਵੀ ਅਣਗਹਿਲੀ ਕਿਉਂ ਕਰਦੇ ਪਏ?
ਬੰਦਿਆਂ ਦੇ ਤੁਸੀਂ ਨਾਮ ਦੱਸ ਚੁੱਕੇ ਹੋ, ਕੌਣ ਸੀ? ਜੇਲ੍ਹ ਪ੍ਰਸ਼ਾਸਨ ਦੇ ਬੰਦੇ ਸੀ ਜਾਂ ਪੁਲਿਸ ਨਾਲ ਰਲੀ ਹੋਈ ਸੀ, ਕੌਣ ਸੀ?
ਦੇਖੋ, ਜੇਲ੍ਹ ਪ੍ਰਸ਼ਾਸਨ ਦੇ ਜਿੰਨੇ ਔਨ ਡਿਊਟੀ ਮੈਂਬਰ ਆ, ਸਾਰੇ ਅੰਦਰ ਡਿਊਟੀ ਕਰਦੇ ਉਹ ਆ। ਮੇਰੇ ਕੋਲ ਬਕਾਇਦਾ ਨਾਮ ਲਿਖੇ ਪਏ ਸਾਰਿਆਂ ਦੇ ਜੀ।
ਹੂੰ
ਮਤਲਬ ਉੱਥੋਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ, ਜਿਹੜੇ ਨਾਮ ਇਹਨਾਂ ਦੇ ਹੈਗੇ ਆ ਜੀ ਸਾਰੇ ਤੇ। ਗੁਰਚਰਨ ਸਿੰਘ ਧਾਰੀਵਾਲ ਹੈ ਜੀ, ਨਾਲ ਇਹਦੇ ਗਨਮੈਨ ਹੈ।
ਰੈਂਕ ਕੀ ਹੈ ਇਹਨਾਂ ਦਾ?
ਇਹ ਜੇਲ੍ਹ ਦਾ ਸੁਪਰਡੈਂਟ ਹੈ ਜੀ ਗੁਰਚਰਨ ਸਿੰਘ ਧਾਰੀਵਾਲ, ਠੀਕ ਹੈ ਜੀ।
ਠੀਕ ਹੈ।
ਇੱਕ ਬਾਲਕਿਸ਼ਨ ਹੈਗਾ ਉੱਥੇ, ਇੱਕ ਰਾਮਚੱਕਰ ਹਵਲਦਾਰ ਹੈਗਾ ਜੇ, ਅਰਪਨ ਜੋਤ ਹੈਗਾ ਜੀ ਡਿਪਟੀ ਸੁਪਰਡੈਂਟ, ਨਾਲ ਇਹਦੇ ਗਨਮੈਨ ਜੇ, ਜੋਗਿੰਦਰ ਸਿੰਘ ਹੈਗਾ ਜੇ ਵੈਲਫੇਅਰ ਵਾਲਾ, ਸੁਖਜੀਤ ਸਿੰਘ ਹੈ ਤੇ ਨਵਜੋਤ ਸਿੰਘ ਹੈ।
ਹੂੰ ਜੀ।
ਇਹ ਬੰਦੇ ਸਾਰੇ ਉੱਥੇ ਹੈਗੇ ਸੀ ਜੀ, ਜਿਨ੍ਹਾਂ ਨੇ ਮੌਜੂਦਾ ਔਨ ਡਿਊਟੀ ਦੇ ਵਿੱਚ ਸੰਦੀਪ ਸਿੰਘ ਨੂੰ ਚੱਕਰ 'ਚ ਲਿਜਾ ਕੇ ਵੀਹ ਬੰਦਿਆਂ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ। ਇਹ ਗੱਲਾਂ ਨਾ ਅਸੀਂ ਸਮਝੋ ਕਿ ਨੱਬੇ ਦੇ ਦਹਾਕਿਆਂ ਵਿੱਚ ਨਾ ਆਪਣੇ ਬਜ਼ੁਰਗਾਂ ਕੋਲ ਸੁਣਦੇ ਹੁੰਦੇ ਸੀ ਕਿ ਪੁਲਿਸ ਵਾਲੇ ਇੱਦਾਂ ਟੌਰਚਰ ਕਰਦੇ, ਇੱਦਾਂ ਮਾਰ ਕੁੱਟ ਕਰਦੇ ਆ, ਪਰ ਅਸੀਂ ਤੇ ਆਪਣੇ ਅੱਖੀਂ ਵੇਖ ਲਿਆ ਸਾਡੇ ਬ੍ਰਦਰਾਂ ਨੇ ਕੀ ਹਾਲ ਕੀਤਾ। ਪਰ ਮੈਂ ਇਸ ਚੀਜ਼ ਤੋਂ ਬੜਾ ਹੈਰਾਨਗੀ ਹੈ ਕਿ ਹਜੇ ਤੱਕ ਇਹਨਾਂ ਉੱਤੇ ਬਣਦੀ ਕਾਰਵਾਈ ਕਿਉਂ ਨਹੀਂ ਕਰਦੇ ਪਏ। ਮੈਨੂੰ ਇਸ ਚੀਜ਼ ਦੀ ਬੜੀ ਹੈਰਾਨਗੀ ਹੈ, ਕਿਉਂਕਿ ਉਸ ਟਾਈਮ ਵੀ ਵੇਖੋ ਪੁਲਿਸ ਮੁਲਾਜ਼ਮਾਂ ਨੇ ਨੱਬੇ ਦੇ ਟਾਈਮ ਦੇ ਉੱਤੇ ਕਿੰਨਾ ਤਸ਼ੱਦਦ ਕੀਤਾ, ਘਰਾਂ ਦੇ ਘਰ ਉਜਾੜ ਕੇ ਰੱਖ ਦਿੱਤੇ, ਜਵਾਨੀ ਸਾਰੀ ਪੀੜ੍ਹੀ ਇੱਕ ਖਤਮ ਕਰ ਦਿੱਤੀ। ਕਹਿੰਦੇ ਕਿ ਪਿੰਡਾਂ ਦੇ ਵਿੱਚੋਂ ਪੱਚੀ ਪੱਚੀ ਸਾਲ ਬਰਾਤ ਨਹੀਂ ਉੱਠੀ, ਇੰਨਾ ਬੁਰਾ ਹਾਲ ਕੀਤਾ ਉਹਨੇ ਮਾਝੇ ਵਾਲੀ ਸਾਈਡ 'ਤੇ। ਅਤੇ ਸਾਨੂੰ ਨਹੀਂ ਪਤਾ ਲੱਗਦਾ ਹੁਣ ਵੀ ਇਹ ਚੀਜ਼ਾਂ ਕਿਉਂ ਆ ਰਹੀਆਂ ਅੱਗੇ।
ਕੁੱਟਿਆ ਮਤਲਬ ਜੇਲ੍ਹ ਦੇ ਵਿੱਚ ਕੁੱਟਿਆ ਡੰਡਿਆਂ ਨਾਲ ਜਾਂ ਕਾਹਦੇ ਨਾਲ, ਕੀ ਚੀਜ਼ ਜਿਹੜੀ ਵਰਤੀ ਗਈ ਉਹਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਸੰਦੀਪ ਸਿੰਘ ਨੂੰ ਗੁਰਦੁਆਰਾ ਸਾਹਿਬ ਗਿਆ ਸੀ, ਸੰਦੀਪ ਸਿੰਘ ਨੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਏ। ਸੰਦੀਪ ਸਿੰਘ ਨੂੰ ਫੜ ਕੇ ਨਾ ਇੱਕ ਸੁਖਜੀਤ ਹੈ, ਉਹਨੇ ਬਾਹੋਂ ਫੜ ਕੇ ਥੱਲੇ ਸੰਦੀਪ ਸਿੰਘ ਨੂੰ ਲਿਆਂਦਾ, ਲਿਆ ਕੇ ਆਇਆ ਤੇ ਇਹਨੇ ਪਿੱਛੋਂ ਬਾਹਾਂ ਬੰਦ ਕਰਤੀਆਂ, ਜਿੰਨੇ ਵੀ ਗਨਮੈਨ ਨਾਲ ਹੈ ਸਾਰੇ ਆ ਗਏ। ਉਹਦੇ ਪੈਰ ਰੱਸੇ ਨਾਲ ਬੰਦ ਕਰਤੇ, ਪਤਾ ਨਹੀਂ ਕਿਸ ਚੀਜ਼ ਨਾਲ ਬੰਦ ਕੀਤੇ। ਉਹਨੂੰ ਪੁੱਠਾ ਲੰਮੇ ਪਾ ਕੇ ਨਾ ਪਹਿਲਾਂ ਤਾਂ ਭਾਈ ਡਾਂਗ ਬਣਾਉਣੀ ਸ਼ੁਰੂ ਕੀਤੀ। ਫਿਰ ਉੱਥੇ ਨਾ ਭੁਪਿੰਦਰ ਸਿੰਘ ਹੈਗਾ ਵਾ, ਜਿਹੜਾ ਕਿ ਫੇਕ ਇਨਕਾਊਂਟਰ ਵਿੱਚ ਮਾਸਟਰ ਹੈਗਾ ਵਾ, ਉਹਨੇ ਡਾਇਰੈਕਸ਼ਨ ਦਿੱਤੀ ਹੈ, ਕੁਰਸੀ ਡਾਹ ਕੇ ਉੱਥੇ ਕੁਟਵਾਇਆ ਇਹਨੇ।
ਠੀਕ ਹੈ।
ਕਹਿੰਦਾ ਮੈਂ ਜਿਸ ਤਰ੍ਹਾਂ ਡਾਇਰੈਕਸ਼ਨ ਦਾਂਗਾ ਉੱਦਾਂ ਹੀ ਕੁੱਟਿਓ। ਬਾਅਦ ਕਿ ਉਹਦਾ ਬਣਦਾ ਹੀ ਨਹੀਂ ਸੀ, ਤੂੰ ਮਤਲਬ ਸਜ਼ਾ ਕੱਟਦਾ ਪਿਆ, ਤੇਰਾ ਕੀ ਅਧਿਕਾਰ ਹੈ ਤੂੰ ਉੱਥੇ ਸੰਦੀਪ ਸਿੰਘ ਨੂੰ ਕੁਟਵਾਵੇਂ?
ਅੱਛਾ, ਸਜ਼ਾ ਯਾਫਤਾ ਬੰਦਾ ਕੁਟਵਾ ਰਿਹਾ ਸੀ ਕੋਲੇ ਬਹਿ ਕੇ।
ਬਿਲਕੁਲ ਜੀ ਬਿਲਕੁਲ, ਉਹ ਤੇ ਆਪਣੇ ਆਪ ਨੂੰ ਉੱਥੇ ਸੁਪਰਡੈਂਟ ਸਮਝਦਾ ਪਿਆ ਕਿ ਮੈਂ ਇੱਥੋਂ ਦਾ ਮੌਜੂਦਾ ਸੁਪਰਡੈਂਟ ਹਾਂ, ਜੋ ਮੈਂ ਕਹਾਂਗਾ ਉਹੋ ਹੀ ਹੋਏਗਾ।
ਹੂੰ
ਵਾਕਿਆ ਹੀ ਉਹੋ ਹੀ ਹੋਇਆ। ਉਹ ਇੱਕ ਹਿਸਾਬ ਨਾਲ ਜੇਲ੍ਹ ਥੋੜ੍ਹੀ ਕੱਟਣ ਆਇਆ ਭਾਜੀ, ਉਹ ਤੇ ਵੀ ਆਈ ਪੀ ਹੈ ਪਰਸਨ ਉੱਥੋਂ ਦਾ।
ਹੂੰ
ਅੰਦਰ ਹੀ ਭਾਜੀ ਮੀਟ ਸ਼ਰਾਬਾਂ ਚੱਲਦੇ ਪਏ ਆ, ਮਤਲਬ ਕਿ ਪੁੱਛੋ ਹੀ ਕੁਛ ਨਾ। ਮੁਲਾਜ਼ਮ ਕਾਹਦੀ ਸਜ਼ਾ ਕੱਟਣ ਆਏ? ਕੋਈ ਸਜ਼ਾ ਕੱਟਣ ਨਹੀਂ ਆਏ। ਇਹ ਤਾਂ ਸਾਰਾ ਆਪਣਾ ਐਸ਼ ਪ੍ਰਤੀ ਸਾਰੀ ਵੇਖੋ ਹੁਣ ਆਮ ਹੀ ਇਨਸਾਨ ਆ ਭਾਜੀ, ਕੋਈ ਕੁਛ ਹੋ ਜਾਂਦਾ ਉਹਦੇ ਕੋਲ ਭਾਜੀ, ਉਸੇ ਟਾਈਮ ਪਰਚਾ ਉਸੇ ਟਾਈਮ ਤੇ ਕੱਟ ਕੇ ਤੇ ਉਹਨੂੰ ਸਿੱਧਾ ਸਲਾਖਾਂ ਦੇ ਪਿੱਛੇ। ਜਦੋਂ ਇਹ ਕੋਈ ਕ੍ਰਾਈਮ ਕਰਦੇ ਆ, ਪਹਿਲਾਂ ਤਾਂ ਵੇਖੋ ਇਹ ਸਾਰੀ ਜਵਾਨੀ ਆਪਣੀ ਬਾਹਰ ਬੜੀ ਸੋਹਣੀ ਐਸ਼ ਪ੍ਰਤੀ ਕਰਕੇ ਜਾਂਦੇ, ਜਦੋਂ ਇਹ ਬੁੱਢੇ ਹੁੰਦੇ ਉਦੋਂ ਭਾਈ ਇਹਨਾਂ ਨੂੰ ਸਜ਼ਾ ਲੱਗਦੀ। ਚਲੋ ਸਜ਼ਾ ਵੀ ਲੱਗ ਗਈ ਬੁ- ਬੁੜੇ ਬੁਢੇਪੇ ਵਿੱਚ, ਸਜ਼ਾ ਲੱਗਣ ਤੋਂ ਬਾਅਦ ਨਾਲ ਹੀ ਮੈਡੀਕਲ ਲੀਵ ਲਾ ਲੈਂਦੇ ਆ ਜੀ, ਫਿਰ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ। ਇਹ ਦੋਹਰਾ ਕਾਨੂੰਨ ਨਹੀਂ ਵਿਖਾਉਂਦੇ ਪਏ ਸਾਨੂੰ, ਸਾਡੇ ਵਾਸਤੇ ਵੱਖਰਾ ਕਾਨੂੰਨ, ਇਹਨਾਂ ਵਾਸਤੇ ਵੱਖਰਾ ਕਾਨੂੰਨ। ਵੇਖੋ ਇਹ ਤਾਂ ਚਲੋ ਮੈਂ ਨਹੀਂ ਕਹਿੰਦਾ ਪਿਆ, ਮੈਂ ਡਾਕਟਰਾਂ ਦੇ ਬੋਰਡ ਦੀ ਟੀਮ ਕਹਿ ਰਹੀ ਹੈ ਕਿ ਸੰਦੀਪ ਸਿੰਘ ਨੂੰ ਮੇਜਰ ਸੱਟਾਂ ਆ ਚੁੱਕੀਆਂ, ਸਾਰਾ ਕੁਝ ਹੋ ਗਿਆ, ਸਰਕਾਰੀ ਡਾਕਟਰ ਨੇ ਕਿਹਾ, ਨਾ ਕਿ ਮੈਂ ਕਹਿ ਰਿਹਾ। ਫਿਰ ਵੀ ਉਹਨਾਂ ਉੱਤੇ ਪਰਚੇ ਕਿਉਂ ਨਹੀਂ ਕਰਦੇ ਵੇ, ਕਿਉਂ ਨਿਗਹਿਲੀ ਹੋ ਰਹੀ, ਇਸ ਚੀਜ਼ ਦੀ ਸਮਝ ਸਾਨੂੰ ਹਜੇ ਤੱਕ ਨਹੀਂ ਲੱਗ ਰਹੀ।
ਅੱਛਾ, ਜਦੋਂ ਤੁਸੀਂ ਕਿਹਾ ਕਿ ਪਹਿਲਾਂ ਡੰਡਿਆਂ ਨਾਲ ਕੁੱਟਿਆ ਗਿਆ, ਉਸ ਤੋਂ ਬਾਅਦ ਫਿਰ?
ਫਿਰ ਉਸ ਤੋਂ ਬਾਅਦ ਜੀ ਡੰਡਿਆਂ ਦੇ ਕੁੱਟਣ ਤੋਂ ਬਾਅਦ ਇਹਨਾਂ ਨੇ ਨਾ ਪਟੇ ਮਾਰੇ, ਪਹਿਲਾਂ ਗਿੱਲਾ ਪਟਾ ਮਾਰਿਆ, ਫਿਰ ਸੁੱਕਾ ਪਟਾ ਮਾਰਿਆ।
ਅੱਛਾ। ਹੂੰ
ਤੇ ਭੁਪਿੰਦਰ ਸਿੰਘ ਵਿਰਕ ਉੱਥੇ ਜਿਹੜਾ ਬੈਠਾ ਸੀ ਨਾ, ਉਹ ਕਹਿੰਦਾ ਮਾਰੀ ਜੋ ਰੱਜ ਕੇ, ਗੱਲ ਹੀ ਕੋਈ ਨਹੀਂ ਹੈਗਾ। ਫਿਰ ਗੁਪਤ ਅੰਗਾਂ ਵਿੱਚ ਭਾਜੀ ਇਹਨਾਂ ਨੇ ਠੁੱਡੇ ਮਾਰੇ। ਫਿਰ ਉਸ ਤੋਂ ਬਾਅਦ ਨਾ ਸੰਦੀਪ ਨਾ ਵਾਹਿਗੁਰੂ ਵਾਹਿਗੁਰੂ ਤੋਂ ਜਾਪ ਕਰਦਾ ਪਿਆ ਸੀ। ਭੁਪਿੰਦਰ ਸਿੰਘ ਕਹਿੰਦਾ ਮੈਂ ਤੇਰੇ ਮੂੰਹ ਵਾਹਿਗੁਰੂ ਨਹੀਂ ਸੁਣਨਾ, ਜਿਹੜਾ ਉੱਥੇ ਸੇ ਜੇਲ੍ਹ ਜਾਬਤਾ ਭੁਪਿੰਦਰ ਸਿੰਘ ਕਹਿੰਦਾ ਮੈਂ ਤੇਰੇ ਮੂੰਹ ਵਾਹਿਗੁਰੂ ਨਹੀਂ ਸੁਣਨਾ, ਉਹਦੇ ਵਰਡ ਹੈ, ਤੇਰੇ ਮੂੰਹ ਮੈਂ ਚੀਕਾਂ ਸੁਣਨੀ ਹੈ।
ਹੂੰ
ਤੇ ਸੰਦੀਪ ਵੀ ਗੁਰੂ ਦਾ ਸਿੱਖ ਸੀ, ਉਹ ਵੀ ਕਹਿੰਦਾ ਸੀ ਜਾ ਅੰਦਰ ਕਰ, ਜੇ ਤੇਰੇ 'ਚ ਜੁਰਤ ਆ ਨਾ ਮੇਰੇ ਮੂੰਹ ਚੀਕ ਕਢਵਾ ਕੇ ਵੇਖ ਲਾ।
ਹੂੰ
ਪਰ ਨਹੀਂ ਭਾਜੀ, ਚੀਕ ਨਹੀਂ ਕਢਵਾ ਪਾਇਆ। ਉਹਨੇ ਕੀਤਾ, ਪਿੱਛੇ ਕੋਈ ਬੰਦਾ ਆਇਆ, ਕਹਿੰਦਾ ਇਹਦੇ ਮੂੰਹ 'ਚ ਨਾ ਮਤਲਬ ਕਿ ਸਿਰ ਫੜ ਕੇ ਨਾ ਪਿੱਛੇ ਕਰਤਾ, ਉਹਦੇ ਮੂੰਹ 'ਚ ਇੰਨਾ ਵੱਡਾ ਕੱਪੜਾ ਪਾ ਦਿੱਤਾ ਕਿ ਇਹ ਮਤਲਬ ਵਾਹਿਗੁਰੂ ਨਹੀਂ ਦੇ ਮੂੰਹ ਸੁਣਨਾ, ਇਹਦੇ ਮੂੰਹ ਚੀਕ ਸੁਣਨੀ ਹੈ। ਤੇ ਭਾਜੀ ਬੜਾ ਜਦੋਂ ਵਾਹਿਗੁਰੂ ਬੋਲਦਾ ਸੀ ਭਾਈ ਇਹਨੂੰ ਪਤਾ ਨਹੀਂ ਕਾਹਦਾ ਵਾਹਿਗੁਰੂ ਦੇ ਨਾਲ ਉਹਨਾਂ ਐਲਰਜੀ ਸੀ ਭਾਜੀ, ਅੰਨੇ ਵਾਹ ਉਸ ਤੋਂ ਬਾਅਦ ਤਸ਼ੱਦਦ ਕੀਤਾ। ਭਾਜੀ ਆਪਾਂ ਇੱਕ ਕਹਿ ਲਓ ਕਿ ਮੱਝ ਨੂੰ ਵੀ ਜਾਂ ਕੁੱਤੇ ਨੂੰ ਵੀ ਡਾਂਗ ਮਾਰਦੇ ਆ ਨਾ ਭਾਜੀ, ਉਹਦੀ ਚੀਕਾਂ ਨਿਕਲ ਜਾਂਦੀਆਂ। ਇਹਨਾਂ ਨੇ ਭਾਜੀ ਵੀਹ ਬੰਦਿਆਂ ਨੇ ਰੱਜ ਕੇ ਇਹਨੂੰ ਟੌਰਚਰ ਕੀਤਾ ਵੀ ਥਰਡ ਡਿਗਰੀ ਤੋਂ ਉੱਪਰ ਟੌਰਚਰ ਕੀਤਾ ਇਹਨਾਂ ਨੇ। ਹੁਣ ਦੇਖੋ ਇੱਕ ਚੀਜ਼ ਬੜੀ ਹੈਰਾਨਗੀ ਵਾਲੀ ਆ, ਸੰਦੀਪ ਸਿੰਘ ਅੰਮ੍ਰਿਤਸਰ ਜੇਲ੍ਹ 'ਚ ਵੀ ਰਿਹਾ, ਅਸੀਂ ਉਹਨਾਂ ਦਾ ਅੱਜ ਤੱਕ ਕਿਉਂ ਨਹੀਂ ਨਾਂ ਲਿੱਤਾ? ਸੰਦੀਪ ਸਿੰਘ ਨੇ ਜਦੋਂ ਸੂਰੀ ਕਾਂਡ ਦੇ ਵਿੱਚ ਨਾਮਜ਼ਦ ਹੁੰਦਾ ਵਾ, ਠੀਕ ਹੈ, ਉੱਥੇ ਸੀਏ ਸਟਾਫ 'ਚ ਵੀ ਰਿਹਾ, ਤੁਹਾਨੂੰ ਵੀ ਪਤਾ ਸੀਏ ਸਟਾਫ 'ਚ ਕੀ ਕੁਛ ਹੁੰਦਾ ਵਾ, ਅਸੀਂ ਅੱਜ ਤੱਕ ਉਹਨਾਂ ਦਾ ਨਾਂ ਕਿਉਂ ਨਹੀਂ ਲਿੱਤਾ?
ਹੂੰ
ਜਿਨ੍ਹਾਂ ਨੇ ਅੰਦਰ ਕਸੂਰ ਕੀਤਾ ਵਾ, ਜਿਨ੍ਹਾਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਲਿੱਤਾ, ਕਮ ਸੇ ਕਮ ਉਹਨਾਂ ਨੂੰ ਬਣਦੀ ਸਜ਼ਾ ਤਾਂ ਦਿਓ। ਗਲਤ ਨਹੀਂ ਅਸੀਂ ਕਰਦੇ ਪਏ, ਇਹ ਸਾਡਾ ਰਾਈਟ ਬਣਦਾ ਪਿਆ। ਹੁਣ ਅਸੀਂ ਐਵੇਂ ਹਰ ਕਿਸੇ ਦਾ ਨਾਂ ਲਾਈ ਜੇ, ਅਸੀਂ ਉੱਥੇ ਵੀ ਗਲਤ ਹੈ। ਜਿਨ੍ਹਾਂ ਨੇ ਅੰਦਰ ਕਟਵਾਇਆ ਸੰਦੀਪ ਸਿੰਘ ਨੂੰ ਤੇ ਜਿਨ੍ਹਾਂ ਨੇ ਔਨ ਡਿਊਟੀ ਸੰਦੀਪ ਸਿੰਘ ਨੂੰ ਕੁੱਟਿਆ ਵਾ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਵੇਖੋ ਪਰਿਵਾਰ ਨੂੰ ਮੇਰਾ ਖਿਆਲ ਹੈ ਪੰਦਰਾਂ ਦਿਨ ਹੋ ਗਏ ਇੱਥੇ ਧੱਕੇ ਖਾਂਦੇ ਨੂੰ, ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ।
ਜਿਹੜੀ ਜਿਹੜਾ ਸੰਦੀਪ ਸਿੰਘ ਤੇ ਪਰਚਾ ਸੀ ਸੂਬੇ ਵਾਲਾ, ਉਹ ਹੋ ਗਿਆ?
ਦੇਖੋ ਕਹਿ ਤੇ ਰਹੇ ਕੀ ਹੋ ਗਿਆ, ਹਜੇ ਤੱਕ ਸਾਨੂੰ ਪਰ ਕਾਪੀ ਨਹੀਂ ਹਜੇ ਤੱਕ ਉਹਦੀ ਆਈ, ਨਾ ਕੋਈ ਸਾਨੂੰ ਰਿਟਰਨ 'ਚ ਕੁਝ ਮਿਲਿਆ ਹਜੇ ਤੱਕ।
ਹਜੇ ਤੱਕ ਰਿਟਰਨ 'ਚ ਕੁਝ ਨਹੀਂ ਮਿਲਿਆ।
ਨਹੀਂ ਮਿਲਿਆ ਜੀ ਸਾਨੂੰ।
ਤੁਸੀਂ ਪਰਿਵਾਰ ਕੀ ਮੰਨਦੇ ਹੋ ਕਿ ਉਹ ਸੰਦੀਪ ਸਿੰਘ ਨੇ ਕੀਤਾ ਜਾਂ ਕੋਈ ਉਹਦੇ ਪਿੱਛੇ ਵੀ ਚਾਲ ਲੱਗਦੀ?
ਸਾਨੂੰ ਦੇਖੋ ਜੀ ਇਹਦੇ ਪਿੱਛੇ ਬਹੁਤ ਵੱਡੀ ਚਾਲ ਲੱਗਦੀ ਪਈ ਹੈ।
ਹੂੰ
ਇਹ ਤੇ ਜੇਲ੍ਹ ਦਾ ਸੁਪਰੀਡੈਂਟ ਅਸੀਂ ਕਹਿੰਦੇ ਆ ਕਿ ਤੂੰ ਨਾ ਜੇਲ੍ਹ ਦਾ ਸੁਪਰੀਡੈਂਟ 'ਚ ਹੈਗਾ ਨਾ, ਪਹਿਲੀ ਗੱਲ ਤੇ ਤੈਨੂੰ ਇਹ ਰਾਈਟ ਨਹੀਂ ਮਿਲਿਆ ਕਿ ਤੂੰ ਅੰਦਰ ਇਹ ਚੀਜ਼ਾਂ ਦਾ ਕੰਮ ਕਰੇ, ਕੁਟਾਵੇ ਪਟਾਵੇ, ਹੈ ਨਾ। ਤੂੰ ਜੇ ਕੋਈ ਅੰਦਰ ਚਲੋ ਮੰਨ ਲੈਂਦੇ, ਤੇਰੇ ਕਹਿੰਦੇ ਮੈਂ ਮੰਨ ਲੈਂਦੇ ਯਾਰ ਅੰਦਰ ਕੋਈ ਲੜਾਈ ਝਗੜਾ ਹੋਇਆ, ਠੀਕ ਹੈ, ਤੂੰ ਮਾਨਯੋਗ ਕੋਰਟ ਕੋ ਚੱਲ, ਉੱਥੇ ਜਾ ਕੇ ਆਪਣਾ ਦੱਸੋ ਕਿ ਇਹ ਧਿਰਾਂ ਦੀ ਲੜਾਈ ਹੋਈ ਹੈ, ਠੀਕ ਹੈ ਜੀ, ਬਣਦੀ ਕਾਰਵਾਈ ਕਰਨ ਨਾ ਕਰਨ ਉਹਨਾਂ ਦੀ ਹੈ, ਤੇਰਾ ਕੀ ਰਾਈਟ ਬਣਦਾ ਯਾਰ ਤੂੰ ਅੰਦਰ ਬੰਦੇ ਦੀ ਐਦਾਂ ਬੁਰੀ ਤਰ੍ਹਾਂ ਤਸ਼ੱਦਦ ਕਰਦੇ।
ਹੂੰ ਹੂੰ ਹੂੰ
ਇਹ ਤੇ ਭਾਜੀ ਜੇਲ੍ਹ ਦਾ ਇੱਕ ਹਿਸਾਬ ਨਾਲ ਕਿ ਇਹਨਾਂ ਨੇ ਕੋਰਟ ਦੀਆਂ ਆਰਡਰ ਨੂੰ ਵੀ ਧੱਜੀਆਂ ਉਡਾ ਕੇ ਰੱਖਤੀਆਂ। ਮਾਨਯੋਗ ਕੋਰਟ ਨੇ ਆਰਡਰ ਕੀਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਕੋਈ ਮੈਡੀਕਲ ਨਹੀਂ।
ਹੂੰ
ਸੰਦੀਪ ਸਿੰਘ ਦੇ ਪਰਿਵਾਰ ਨੂੰ ਮੁਲਾਕਾਤ ਕਰਾਈ ਜਾਵੇ, ਕੋਈ ਮੁਲਾਕਾਤ ਨਹੀਂ।
ਹੂੰ
ਜੇ ਉਹਨਾਂ ਨੇ ਕਿਹਾ ਕਿ ਆਪਣੇ ਵਕੀਲ ਸਾਹਿਬ ਨੂੰ ਸਮਾਂ ਦੇਵੋ, ਵਕੀਲ ਸਾਹਿਬ ਨੂੰ ਮਿਲੋ, ਉਹ 'ਚ ਵੀ ਕੋਈ ਨਹੀਂ। ਭਾਈ ਯਕੀਨ ਕਰਨਾ, ਗਿਆਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਸਾਨੂੰ ਇੰਨਾ ਖੱਜਲ ਕਰਤਾ ਪੁੱਛੋ ਕੁਛ ਨਾ। ਮਤਲਬ ਇੰਨਾ ਖੱਜਲ ਕਰਨ ਤੋਂ ਹਾਰ ਕੇ ਆਪਾਂ ਡਿਸੀਜ਼ਨ ਲੈ ਲਿਆ, ਯਾਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਕਰਨੀ, ਕਿਉਂਕਿ ਸਾਡੀ ਸਿੱਖਾਂ ਦੀ ਗਿਣਤੀ ਘੱਟ ਹੈ। ਇੱਥੇ ਦੋ ਕਾਨੂੰਨ ਬਣ ਚੁੱਕੇ ਆ, ਸਿੱਖਾਂ ਵਾਸਤੇ ਵੱਖਰਾ ਕਾਨੂੰਨ, ਬਹੁ ਗਿਣਤੀਆਂ ਵਾਸਤੇ ਵੱਖਰਾ ਕਾਨੂੰਨ। ਫਿਰ ਆਪਾਂ ਡਿਸਾਈਡ ਕੀਤਾ, ਆਪਾਂ ਜਥੇਬੰਦੀਆਂ ਨੇ ਵੇਖੋ ਆਪਾਂ ਇੱਥੇ ਧਰਨਾ ਲਾਉਣਾ ਜੇਲ੍ਹ ਦੇ ਬਾਹਰ। ਸਾਨੂੰ ਮਜਬੂਰ ਕੀਤਾ ਧਰਨਾ ਲਾਉਣ 'ਤੇ, ਆਪਾਂ ਹੱਕ 'ਚ ਨਹੀਂ ਧਰਨਾ ਲਾਉਣ ਦੇ, ਸਾਨੂੰ ਉਹਨਾਂ ਨੇ ਮਜਬੂਰ ਕੀਤਾ ਤੁਸੀਂ ਧਰਨਾ ਲਾਓਗੇ ਤੇ ਫਿਰ ਆਪਾਂ ਤੁਹਾਡੀ ਸੁਣਵਾਈ ਕਰਨੀ ਹੈ, ਜੋ ਹੀ ਵੇਖ ਲਿਆ। ਚਲੋ ਇਹ ਧਰਨਾ ਲਾਉਂਦੇ ਹਾਂ ਆਪਾਂ ਪੰਦਰਾਂ ਤਰੀਕ ਨੂੰ ਜਾਂ ਸੋਲਾਂ ਤਰੀਕ ਨੂੰ, ਆਪਾਂ ਸੋਲਾਂ ਤਰੀਕ ਨੂੰ ਸੋਰੀ ਧਰਨਾ ਲਾਉਂਦੇ ਹਾਂ। ਜਦੋਂ ਸੋਲਾਂ ਤਰੀਕ ਨੂੰ ਧਰਨਾ ਲੱਗਦਾ ਤੇ ਸਾਡਾ ਕੋਈ ਜੇਲ੍ਹ ਦਾ ਕੁਝ ਕੋਈ ਵੀ ਉੱਚ ਅਧਿਕਾਰੀ ਸਾਨੂੰ ਨਹੀਂ ਮਿਲਿਆ, ਸਾਨੂੰ ਲਾਈਟ ਹੀ ਲੈ ਲਿਆ ਇਹਨਾਂ ਨੇ। ਫਿਰ ਜੇਲ੍ਹ ਦੇ ਜਿਹੜੇ ਆਪਣੇ ਕਹਿ ਲਓ ਕਿ ਸੁਪਰੀਡੈਂਟ ਦਾ ਗੱਲਬਾਤ ਹੋਈ, ਮੈਂ ਕਿਹਾ ਮਾਨਯੋਗ ਕੋਰਟ ਨਾਲ, ਉਹ ਕਹਿੰਦੇ ਆਪਾਂ ਵਕੀਲ ਸਾਹਿਬ ਨੂੰ ਮਿਲਣ ਦੇਵਾਂਗੇ। ਚਲੋ ਇਹ ਕਿਹਾ ਚੋਈ ਇੱਕ ਜਣੇ ਦੇ ਮਿਲ ਕੇ ਆਏ, ਪਤਾ ਤਾਂ ਲੱਗੇ ਸਾਨੂੰ ਕਿ ਵਾਕਈ ਕੁਛ ਕਿੰਨਾ ਕੁ ਗੱਲਬਾਤ ਹੋਈ। ਜਦੋਂ ਭਾਈ ਸੰਦੀਪ ਸਿੰਘ ਨੂੰ ਮਿਲ ਕੇ ਆਏ ਕਿ ਮੈਂ ਕਹਿੰਦਾ ਪੁੱਛੋ ਕੁਛ ਨਾ ਭਾਜੀ, ਸਾਡੇ ਰੋਂਗਟੇ ਖੜ੍ਹੇ ਹੋ ਗਏ ਜੋ ਸਾਨੂੰ ਉਸ ਟਾਈਮ 'ਤੇ ਵਕੀਲ ਸਾਹਿਬ ਨੇ ਦੱਸਿਆ ਫੋਨ 'ਤੇ। ਇਹ ਸਮਾਂ ਸੀ ਕੋਈ ਢਾਈ ਤੋਂ ਤਿੰਨ ਵਜੇ ਦਾ।
ਕੀ ਕਹਿੰਦੇ ਵਕੀਲ ਸਾਹਿਬ?
ਵਕੀਲ ਸਾਹਿਬ ਕਹਿੰਦੇ ਕਿ ਸੰਦੀਪ ਸਿੰਘ ਦੀਆਂ ਅੱਖਾਂ ਸੁੱਜੀਆਂ ਪਈਆਂ, ਅੱਖਾਂ 'ਤੇ ਨੀਲ ਪਏ ਹੋਏ ਆ, ਬੈਕ ਸਾਈਡ ਤੋਂ ਉਹਦਾ ਬਲੱਡ ਹਜੇ ਵੀ ਸਿੰਮਦਾ ਪਿਆ ਵਾ, ਥੜਾ ਪਾਸਾ ਤਾਂ ਪੂਰਾ ਹੀ ਫੇਹ ਕੇ ਰੱਖ ਦਿੱਤਾ ਮੁੰਡੇ ਦਾ, ਇੰਨਾ ਬੁਰਾ ਹਾਲ ਇਹਨਾਂ ਨੇ ਕੀਤਾ। ਪਤਾ ਨਹੀਂ ਰਾਖਸ਼ ਹੈ, ਮੈਂ ਤਾਂ ਕਹਿੰਦਾ ਜੇਲ੍ਹ ਦਾ ਸੁਪਰਡੈਂਟ ਥੋੜ੍ਹੀ ਰਾਖਸ਼ ਹੈ। ਤੇ ਤੁਹਾਡੇ ਅੰਦਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਆਖਰ ਤੁਹਾਡੇ ਵੀ ਧੀਆਂ ਪੁੱਤ ਹੈਗੇ ਆ, ਕੱਲ੍ਹ ਨੂੰ ਤੁਸੀਂ ਵੀ ਸਮਾਜ ਦੇ ਵਿੱਚ ਮੂੰਹ ਵਿਖਾਉਣਾ, ਇਹੋ ਜਿਹੀਆਂ ਹਰਕਤਾਂ ਕਿਉਂ ਕਰਦੇ ਪਏ ਜੇ?
ਕੋਈ ਸਰਕਾਰ ਨੇ ਸੁਣਵਾਈ ਕੀਤੀ ਤੁਹਾਡੀ? ਇੰਨੇ ਦਿਨਾਂ ਦਾ ਤੁਸੀਂ ਕਹਿ ਰਹੇ ਹੋ ਕਿ ਇੱਥੇ ਫਿਰ ਰਹੇ ਹੋ, ਠੀਕ ਹੈ, ਜੇ ਕੋਈ ਤੁਹਾਡੇ ਤੇ ਦੋਸ਼ ਹੈ ਉਹਦੀ ਤੁਹਾਨੂੰ ਸਜ਼ਾ ਮਿਲੇ, ਜਿਹੜੇ ਤੁਸੀਂ ਦੋਸ਼ ਲਗਾ ਰਹੇ ਹੋ, ਜਿਹੜੇ ਤੁਹਾਡੇ ਪਰਿਵਾਰ ਨਾਲ ਹੋਈ ਹੈ, ਤੁਹਾਡੇ ਭਰਾ ਨਾਲ ਹੋਈ ਹੈ, ਉਹਦੇ ਲਈ ਕੋਈ ਸਰਕਾਰ ਨੇ ਸੁਣਵਾਈ ਕੀਤੀ?
ਮੈਂ ਉਹੋ ਹੀ ਕਹਿਣਾ ਪਿਆ ਜੀ, ਦੇਖੋ ਤੁਹਾਡੀ ਮੈਂ ਉਹ ਗੱਲ 'ਤੇ ਆ ਰਿਹਾ। ਦੇਖੋ ਜੀ, ਜੇ ਜੇਲ੍ਹ ਦੇ ਸੁਪਰਡੈਂਟ ਦੇ ਮੁਤਾਬਕ ਅਸੀਂ ਕਹਿੰਦੇ ਹਾਂ ਕਿ ਜੇਲ੍ਹ ਦੇ ਵਿੱਚ ਝੜਪ ਹੋ ਗਈ ਹੈ, ਠੀਕ ਹੈ ਜੀ, ਤੁਸੀਂ ਉਹਦਾ ਮਾਨਯੋਗ ਕੋਰਟ ਨੂੰ ਦੱਸੋ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅੰਦਰ ਝੜਪ ਹੋਈ ਹੈ, ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ। ਦੇਖੋ ਚਲੋ ਕੋਈ ਗੱਲ ਨਹੀਂ। ਵੇਖੋ ਮੈਂ ਤਾਂ ਕਹਿਣਾ ਪਿਆ ਜੇ ਤੂੰ ਇੰਨਾ ਹੀ ਸੱਚਾ ਨਾ ਜੇਲ੍ਹ ਦਾ ਸੁਪਰਡੈਂਟ, ਜਾਂ ਤੂੰ ਚੱਕਰ ਦੀ ਵੀਡੀਓ ਤਾਂ ਦੇ ਕਮ ਸੇ ਕਮ। ਜੇ ਤੂੰ ਇੰਨਾ ਹੀ ਸੱਚਾ ਚੱਕਰ ਦੀ ਵੀਡੀਓ ਦੇ, ਤੇਰਾ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ। ਤੂੰ ਅੰਦਰ ਸੰਦੀਪ ਸਿੰਘ ਨਾਲ ਕੀ ਕੀਤਾ ਵਾ, ਉਹ ਵੀਡੀਓ ਕੋਈ ਨਹੀਂ ਜਨਤਕ ਕਰਦਾ ਪਿਆ।
ਹੂੰ
ਸੀਸੀਟੀਵੀ ਫੋਟੋ ਹਰ ਥਾਂ 'ਤੇ ਮੌਜੂਦ ਹੈ ਉੱਥੇ।
ਹੂੰ।
ਜੇਲ੍ਹ ਪ੍ਰਸ਼ਾਸਨ ਕੋਲ ਸੀਸੀਟੀਵੀ ਹਰ ਥਾਂ ਦੇ, ਬਾਹਰੋਂ ਸ਼ੁਰੂ ਹੋ ਜਾ ਬਾਹਰ ਤੱਕ ਭਾਜੀ, ਅੰਦਰ ਜਾ ਤਾਂ ਸਾਰੇ ਸੀਸੀਟੀਵੀ ਫੋਟੋ ਲੱਗੀ, ਅੰਦਰ ਵੀ ਸਾਰੇ ਪਾਸੇ ਸੰਦੀਪ ਸਿੰਘ ਕਹਿੰਦਾ ਫੋਟੋਆਂ ਲੱਗੀਆਂ ਹੋਈਆਂ ਕੈਮਰੇ ਦੀ। ਇਹਨਾਂ ਨੂੰ ਮੰਗੋ ਉਹਨਾਂ ਕੋਲ ਫੋਟੋਆਂ, ਲੱਗ ਜਾਏਗਾ ਪਤਾ, ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਜਦ ਤੁਸੀਂ ਇੰਨਾ ਤਸ਼ੱਦਦ ਕਰਦੇ ਪਏ ਜੇ ਇੱਕ ਮੁੰਡੇ ਤੇ, ਸੰਦੀਪ ਸਿੰਘ ਦੇ ਉੱਤੇ, ਉਹਦੀ ਤੁਸੀਂ ਕੋਈ ਸੁਣਵਾਈ ਨਹੀਂ ਹਜੇ ਤੱਕ ਕਰਦੇ ਪਏ। ਹੁਣ ਪਰਿਵਾਰ ਦੱਸੋ ਕੀ ਕਰੇ? ਪਰਿਵਾਰ ਨੂੰ ਆਖਰ ਮਜਬੂਰ ਕਰਦੇ, ਤੁਸੀਂ ਧਰਨਾ ਲਾਓਗੇ ਤੇ ਫਿਰ ਤੁਹਾਨੂੰ ਇਨਸਾਫ ਮਿਲਣਾ, ਤੇ ਆਪਾਂ ਤੁਹਾਨੂੰ ਇਨਸਾਫ ਫੇਰ ਨਹੀਂ ਦੇਣਾ।
ਫਿਰ ਵੀ ਨਹੀਂ ਦੇਣਾ।
ਹਾਂ, ਇਹ ਚੀਜ਼ ਕਰਦੇ ਪਏ।
ਪਰਿਵਾਰ ਤੇ ਕੋਈ ਦਬਾਅ ਬਣਾਇਆ ਉਸ ਤੋਂ ਬਾਅਦ ਵੀ ਨਾ ਤੁਸੀਂ ਰੌਲਾ ਪਾਓ ਜਾਂ ਚੁੱਪ ਕਰ ਜਾਓ ਜਾਂ ਅਸੀਂ ਕਿਤੇ ਕੋਈ ਹੋਰ ਐਂ ਕਰਾਂਗੇ, ਜਾਂ ਕਿਸੇ ਤਰੀਕੇ ਦਾ ਦਬਾਅ ਬਣਿਆ ਪਰਿਵਾਰ ਤੇ?
ਬਿਲਕੁਲ ਜੀ ਬਿਲਕੁਲ। ਸਾਨੂੰ ਤੇ ਵੇਖੋ ਸੱਜੇ ਖੱਬੇ ਸੁਨੇਹਾ ਵੀ ਆਣੇ ਸ਼ੁਰੂ ਹੋ ਗਏ ਆ ਕਿ ਤੁਸੀਂ ਨਾ ਸੰਦੀਪ ਸਿੰਘ ਦੀ ਪੈਰਵਾਈ ਨੇ ਜ਼ੋਰ ਨਾਲ ਨਾ ਕਰੋ ਤੇ ਕੱਲ੍ਹ ਨੂੰ ਤੁਹਾਡੇ ਵਾਸਤੇ ਮੁਸ਼ਕਲ ਆਏਗੀ। ਤੇ ਮੈਂ ਇਹਨਾਂ ਨੂੰ ਕੀ ਕਹਾਂ? ਮੈਂ ਕਿਹਾ ਭਰਾ, ਤੁਸੀਂ ਇੰਨੀ ਮੁਸ਼ਕਲ ਦੇ ਅੱਗੇ ਸੰਦੀਪ ਸਿੰਘ ਤੇ ਖੜੀ ਕਰਤੀ, ਹੋਰ ਸਾਡੇ ਤੋਂ ਕੀ ਮੁਸ਼ਕਲ ਕਰ ਦੋਗੇ? ਵੇਖੋ, ਸਾਡਾ ਭਰਾ ਅੰਦਰ ਤੜਫਦਾ ਪਿਆ ਤੇ ਸਾਨੂੰ ਚੈਨ ਨੀਂਦ ਆਣੀ? ਨਾ ਸਾਡੇ ਕੋਲ ਅੰਦਰ ਰੋਟੀ ਜਾਂਦੀ, ਨਾ ਕੋਈ ਗੱਲ, ਨਾ ਕੋਈ ਬਾਤ। ਮਾਤਾ ਜੀ ਦਾ ਪਿੱਛੇ ਬੁਰਾ ਹਾਲ। ਵੇਖੋ, ਆਖਰ ਉਹਨਾਂ ਦਾ ਬੇਟਾ ਵਾ, ਕਿੰਨੀ ਪਰੇਸ਼ਾਨੀ ਮਾਤਾ ਜੀ ਨੂੰ। ਹੁਣ ਮਾਤਾ ਜੀ ਸਾਨੂੰ ਡੇਲੀ ਫੋਨ ਕਰਕੇ ਪੁੱਛਦੇ ਪਏ, ਹਾਂਜੀ ਬਣਿਆ ਕੁਛ? ਮੈਂ ਕਿਹਾ ਨਹੀਂ, ਹਜੇ ਤੱਕ ਨਹੀਂ ਬਣਿਆ। ਹੁਣ ਵੇਖੋ, ਅਸੀਂ ਕੋਰਟ ਦੇ ਆਸਰੇ ਚੱਲਦੇ ਪਏ ਆ, ਕੋਰਟ ਥਰੂ ਕਹਿੰਦੇ ਪਏ ਆ, ਜੋ ਬਣਦੀ ਕਾਰਵਾਈ, ਜਿਨ੍ਹਾਂ ਨੇ ਤਾਂ ਸੰਦੀਪ ਸਿੰਘ ਨੂੰ ਕੁੱਟਿਆ, ਕਮ ਸੇ ਕਮ ਉਹਨਾਂ ਦੇ ਪਰਚੇ ਤੇ ਕਰੋ। ਜਿੰਨਾ ਚਿਰ ਪਰਚੇ ਨਹੀਂ ਕਰਦੇ ਭਾਜੀ, ਉਹਨਾਂ ਚਿਰ ਤੇ ਪਰਿਵਾਰ ਨੂੰ ਵੀ ਸਾਹ ਨਹੀਂ ਮਿਲਣਾ ਤੇ ਨਾ ਪਰਿਵਾਰ ਉਹਨਾਂ ਚਿਰ ਘਰ ਜਾਣ ਲੱਗਾ ਵਾ। ਹੁਣ ਵੇਖੋ, ਅਸੀਂ ਮੇਰੇ ਵੀ ਛੋਟੇ ਛੋਟੇ ਬੱਚੇ, ਮੈਂ ਵੀ ਆਪਣੇ ਛੋਟੇ ਬੱਚੇ ਛੱਡ ਕੇ ਆਇਆ, ਸਾਰਾ ਪਰਿਵਾਰ ਸਾਡਾ ਜੁਆਇੰਟ ਹੈ। ਸੰਦੀਪ ਸਿੰਘ ਦੇ ਬੱਚੇ ਆ, ਮੇਰੇ ਬ੍ਰਦਰ ਹਰਦੀਪ ਸਿੰਘ ਦੇ ਉਹਨਾਂ ਦੇ ਬੱਚੇ ਆ। ਹੁਣ ਸਾਰਾ ਭਾਜੀ ਪਰਿਵਾਰ ਪਿੱਛੇ ਡਿਸਟਰਬ ਹੋਇਆ ਪਿਆ। ਹੁਣ ਪਤਾ ਨਹੀਂ ਕੀ ਮਤਲਬ ਚਾਹੁੰਦੀਆਂ ਵੀ ਸਰਕਾਰਾਂ ਉੱਥੋਂ ਦੀਆਂ, ਕੀ ਹੋਵੇ ਤੇ ਕਿਸ ਤਰ੍ਹਾਂ ਪਰਚਾ ਕਰੀਏ। ਹੁਣ ਵਹੀ ਵੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹੋ ਬੇਨਤੀ ਕਰਦੇ ਹੱਥ ਜੋੜ ਕੇ, ਮਾਨਯੋਗ ਮੁੱਖ ਮੰਤਰੀ ਸਾਹਿਬ, ਵੇਖੋ ਤੁਹਾਡੇ ਰਾਜ ਦੇ ਵਿੱਚ ਹੋ ਕੇ ਇੰਨਾ ਤਸ਼ੱਦਦ ਹੁੰਦੇ ਆ ਜੇ, ਆਪਾਂ ਤੁਹਾਡੇ ਅੱਗੇ ਇੱਕੋ ਬੇਨਤੀ ਕਰਦੇ ਪਏ ਆ, ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਉਹਨਾਂ ਦੇ ਬਣਦੀ ਕਾਰਵਾਈ ਕਰ ਦਿਓ। ਬਹੁਤ ਵਧੀਆ ਜੀ, ਆਪ ਜੀ ਦਾ ਧੰਨਵਾਦੀ ਹੋਵਾਂਗਾ ਮੈਂ ਤੇ।
ਤੁਹਾਡੇ ਵਕੀਲਾਂ ਤੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਉਹ ਕਿਸ ਤਰੀਕੇ ਨਾਲ ਕੀ?
ਉਹਨਾਂ ਦੇ ਵੀ ਸੁਨੇਹਾ ਆਣੇ ਸ਼ੁਰੂ ਹੋ ਗਏ ਜੀ, ਤੁਸੀਂ ਸੰਦੀਪ ਸਿੰਘ ਦੀ ਕੇਸ ਦੀ ਪੈਰਵਾਈ ਨਾ ਕਰੋ। ਇਹ ਤਾਂ ਚਲੋ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਜਥੇਦਾਰ ਗੜਗੱਜ ਸਾਹਿਬ ਦਾ, ਜਿਨ੍ਹਾਂ ਨੇ ਪਿੱਛੋਂ ਸੰਦੀਪ ਸਿੰਘ ਦੀ ਵਕੀਲਾਂ ਨੂੰ ਕਿਹਾ ਕਿ ਤੁਸੀਂ ਪੈਰਵਾਈ ਕਰੋ, ਤੁਹਾਡੇ ਨਾਲ ਆ, ਤੇ ਪਰਿਵਾਰ ਨੂੰ ਵੀ ਕਿਹਾ ਉਹਨੇ ਕਿ ਤੁਹਾਡੇ ਨਾਲ ਆ, ਤੁਸੀਂ ਡਟ ਕੇ ਕੇਸ ਲੜੋ ਸੰਦੀਪ ਸਿੰਘ ਦਾ। ਵੇਖੋ, ਇਹਨਾਂ ਤਸ਼ੱਦਦ ਹੋ ਜਾਵੇ, ਉਹ ਵੀ ਆਹ ਜਿਹੜਾ ਦੋ ਹਜ਼ਾਰ ਪੱਚੀ ਚੱਲਦਾ ਪਿਆ, ਨੱਬੇ ਦੀਆਂ ਤਾਂ ਬਹੁਤ ਸੁਣਿਆ ਸੀ ਕਿ ਇਹ ਕੁਛ ਕਰਦੇ ਆ, ਸਿੱਖਾਂ ਦੇ ਬੱਚਿਆਂ ਨੂੰ ਘਰੋਂ ਕੱਢ ਕੱਢ ਕੇ ਜਿੱਥੇ ਮਰਜ਼ੀ ਦਿਲ ਕਰਦਾ ਐਨਕਾਊਂਟਰ ਕਰ ਦਿੰਦੇ, ਜਿਸੇ ਵੀ ਧੀ ਦਾ ਬਲਾਤਕਾਰ ਅੰਦਰ ਕਰ ਦਿੰਦੇ ਆ, ਛੋਟੇ ਛੋਟੇ ਬੱਚੇ ਨਹੀਂ ਵਹਿੰਦੇ ਸਾਲ ਦੋ ਸਾਲ ਦੇ, ਉਹਨਾਂ ਨੂੰ ਮਾਰ ਦਿੰਦੇ ਪਏ ਆ, ਮਤਲਬ ਬੁਰਾ ਹੀ ਹਾਲ ਕਰ ਛੱਡਿਆ। ਹੁਣ ਅੱਜ ਉਹ ਸਾਡੇ ਸਾਹਮਣੇ ਆ ਚੁੱਕਾ ਜੋ ਅੰਦਰ ਸੰਦੀਪ ਸਿੰਘ ਨੇ ਹਾਲ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸੰਦੀਪ ਸਿੰਘ ਦੀ ਕੁੱਟਮਾਰ ਹੋਈ ਹੈ? ਤੁਸੀਂ ਮੁਲਾਕਾਤ ਸੋਲਾਂ ਤਰੀਕ ਨੂੰ ਕਰਨ ਗਏ ਹੋ, ਉਸ ਤੋਂ ਪਹਿਲਾਂ ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਉਹਦੀ ਕੁੱਟਮਾਰ ਹੋਈ ਹੈ?
ਦੇਖੋ, ਕੋਈ ਨਾ ਕੋਈ ਨਾ ਵੀਰ ਭਰਾ ਅੰਦਰ ਜੇ ਮਾੜਾ ਵੀ ਹੈ ਨਾ, ਆਪਾਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਕੋਈ ਨਾ ਕੋਈ ਇੱਕ ਅੱਧਾ ਵੀਰ ਭਰਾ ਚੰਗਾ ਵੀ ਹੁੰਦਾ ਜਿਹੜਾ ਕਿ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਉਹਨੇ ਬਾਹਰ ਕਿ ਤੁਹਾਡੇ ਬ੍ਰਦਰ ਨਾਲ ਅੰਦਰ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ, ਤੁਸੀਂ ਜਲਦੀ ਇੱਥੇ ਸਟ੍ਰਿਕਟਲੀ ਕੋਈ ਐਕਸ਼ਨ ਲਓ, ਤੁਹਾਨੂੰ ਉਹਨਾਂ ਨੇ ਨਹੀਂ ਮਿਲਣ ਦੇਣਾ।
ਚਲੋ ਇਹੀ ਕਿਹਾ ਕਿ ਚੱਲ ਯਾਰ ਇੱਕ ਦਿਨ ਨਹੀਂ ਮਿਲਣਗੇ, ਦੋ ਦਿਨ ਨਹੀਂ ਮਿਲਣਗੇ। ਸਾਨੂੰ ਕਹਿੰਦੇ ਤੁਹਾਡਾ ਵਾਰ ਸੈਚਰਡੇ ਹੈਗਾ ਵਾ, ਦਸ ਤਰੀਕ ਨੂੰ ਆਪਾਂ ਗਏ ਉੱਧਰ, ਮੇਰੇ ਖਿਆਲ ਬੁੱਧ ਵੀਰਵਾਰ ਜੋ ਵੀ ਬਣਦਾ ਪਿਆ। ਸਾਨੂੰ ਕਹਿੰਦੇ ਤੁਹਾਡਾ ਵਾਰ ਸੈਚਰਡੇ, ਸੈਚਰਡੇ ਨੂੰ ਆਏ, ਸੈਚਰਡੇ ਵੀ ਗਏ, ਸਾਡੇ ਸੈਚਰਡੇ ਵੀ ਮੁਲਾਕਾਤ ਨਹੀਂ ਕੀਤੀ। ਅਸੀਂ ਕਿਹਾ ਚੱਲ ਆਪਾਂ ਕੋਰਟ ਥਰੂ ਚੱਲਦੇ ਹਾਂ। ਪਰ ਮੈਂ ਇਸ ਚੀਜ਼ ਤੋਂ ਬੜਾ ਹੈਰਾਨ ਆ, ਕੋਰਟ ਦੇ ਆਰਡਰ ਹੋ ਚੁੱਕੇ ਸੰਦੀਪ ਸਿੰਘ ਨਾਲ ਮੁਲਾਕਾਤ ਕਰਾਓ ਤੇ ਸੰਦੀਪ ਸਿੰਘ ਦਾ ਬਾਹਰੋਂ ਮੈਡੀਕਲ ਕਰਾਓ।
ਹੂੰ
ਪਰ ਮੈਂ ਕਹਿੰਦਾ ਜੇਲ੍ਹ ਦਾ ਸੁਪਰਡੈਂਟ 'ਚ ਵੇਖੋ ਇੰਨੀ ਪਾਵਰ ਹੈ, ਉਹ ਜੇਲ੍ਹ ਦੇ ਮਤਲਬ ਕਿ ਜੱਜ ਨੂੰ ਵੀ ਕੁਛ ਨਹੀਂ ਸਮਝਦਾ ਪਿਆ, ਇੰਨੀ ਅਥਾਰਟੀ ਮਿਲ ਚੁੱਕੀ ਇਹਨਾਂ ਨੂੰ।
ਉਸ ਤੋਂ ਬਾਅਦ ਜਿਵੇਂ ਤੁਸੀਂ ਕਹਿੰਦੇ ਹੋ ਸੋਲਾਂ ਤਰੀਕ ਤੋਂ ਬਾਅਦ ਹੁਣ ਲਗਭਗ ਪੱਚੀ ਤਰੀਕ ਹੋ ਚੁੱਕੀ ਹੈ, ਉਸ ਤੋਂ ਬਾਅਦ ਕਿਤੇ ਮੁਲਾਕਾਤ ਹੋਈ?
ਨਹੀਂ ਜੀ ਨਹੀਂ, ਸੰਦੀਪ ਸਿੰਘ ਦੀ ਸਾਡੀ ਇੱਕ ਵਾਰੀ ਮੁਲਾਕਾਤ ਇਹਨਾਂ ਨੇ ਕਰਾਈ, ਉਸ ਤੋਂ ਬਾਅਦ ਨਹੀਂ ਕਰਾਈ। ਸਾਨੂੰ ਕਹਿੰਦੇ ਸੀ ਕਿ ਤੁਹਾਡੀ ਪਰਿਵਾਰ ਪਰਿਵਾਰਕ ਇੱਕ ਵਾਰੀ ਮੁਲਾਕਾਤ ਕਰਾ ਦਾਂਗੇ, ਪਰ ਸਾਡੀ ਉਹ ਵੀ ਤੱਕ ਨਹੀਂ ਹੋਈ। ਕਿਉਂਕਿ ਵੇਖੋ ਮਾਤਾ ਜੀ ਦਾ ਪਿੱਛੇ ਤੁਸੀਂ ਵੀ ਪਤਾ ਮਾਵਾਂ ਪੁੱਤ ਕਿਵੇਂ ਹੁੰਦੇ, ਮਾਵਾਂ ਦਰਦ ਹੁੰਦਾ ਜੀ ਮਾਵਾਂ ਨੂੰ, ਸਾਡੇ ਪੁੱਤ ਨੂੰ ਇੱਕ ਵਾਰੀ ਵਿਖਾ ਦਿਓ ਜਾਂ ਮਿਲਾ ਦਿਓ, ਪਰ ਨਹੀਂ, ਹਜੇ ਤੱਕ ਨਹੀਂ ਮਿਲਾਇਆ ਜੀ, ਮਾ ਮਾਤਾ ਜੀ ਨੂੰ ਨਹੀਂ ਮਿਲਾਇਆ ਇਹਨਾਂ ਨੇ।
ਹੂੰ
ਹੁਣ ਡੇਲੀ ਫੋਨ 'ਤੇ ਫੋਨ ਇਹਨਾਂ ਨੂੰ ਕਰਦੇ ਪਏ ਕਿ ਕਮ ਸੇ ਕਮ ਮਾਤਾ ਜੀ ਨੂੰ ਤਾਂ ਮਿਲਾਓ ਕਮ ਸੇ ਕਮ, ਵੇਖੋ ਉਹਦੀ ਪਿੱਛੇ ਵਾਈਫ ਹੈ, ਉਹਨਾਂ ਦੀ ਮਿਲਾਓ, ਉਹਦੇ ਬੱਚੇ ਆ, ਪਰਿਵਾਰ ਦੀ ਮੁਲਾਕਾਤ ਇੱਕ ਵਾਰੀ ਕਰਵਾਓ। ਹੁਣ ਕਿਉਂ ਨਹੀਂ ਕਰਵਾ ਰਹੇ ਪਰਿਵਾਰ ਦੀ ਮੁਲਾਕਾਤ?
ਹੂੰ
ਵੇਖੋ ਇਹ ਸਾਡਾ ਰਾਈਟ ਬਣਦਾ ਪਿਆ, ਅਸੀਂ ਮੰਗਾਂ ਨਹੀਂ ਮੰਗਦੇ, ਸਾਡਾ ਰਾਈਟ ਹੈ ਕਿ ਪਰਿਵਾਰ ਦੀ ਮੁਲਾਕਾਤ ਕਰਾਓ। ਜਿਨ੍ਹਾਂ ਨੇ ਸੰਦੀਪ ਸਿੰਘ 'ਤੇ ਤਸ਼ੱਦਦ ਕੀਤਾ ਉਹਨਾਂ 'ਤੇ ਕਾਰਵਾਈ ਕਰਾਓ, ਅਤੇ ਜਿਹੜਾ ਸੰਦੀਪ ਸਿੰਘ ਦਾ ਹਜੇ ਵੀ ਅੰਦਰ ਇਲਾਜ ਨਹੀਂ ਹੋ ਪਾ ਰਿਹਾ ਪਿਆ, ਉਹਨੂੰ ਇਲਾਜ ਤਾਂ ਕਮ ਸੇ ਕਮ ਸੰਦੀਪ ਸਿੰਘ ਦਾ ਕਰਾਓ। ਉਹਦੀਆਂ ਇੰਨੀ ਮੇਜਰ ਸੱਟਾਂ ਆ ਚੁੱਕੀਆਂ, ਮੈਡੀਕਲ ਰਿਪੋਰਟ ਆ ਚੁੱਕੀਆਂ, ਠੀਕ ਹੈ, ਤਾਂ ਵੀ ਨਹੀਂ ਕਰਾ ਰਹੇ। ਪਤਾ ਨਹੀਂ ਕਿਸ ਗੱਲ ਦੀ ਅਣਗਹਿਲੀ ਕਰ ਰਹੇ ਹੈ।
ਮਤਲਬ ਅੰਦਰ ਹਲੇ ਇਲਾਜ ਵਾਲੇ ਪਾਸੇ ਨੂੰ ਸਰਕਾਰ ਜਾਂ ਪ੍ਰਸ਼ਾਸਨ ਤੁਰਿਆ ਨਹੀਂਗਾ।
ਬਿਲਕੁਲ ਜੀ ਬਿਲਕੁਲ। ਹੁਣ ਵੇਖੋ ਅੰਦਰ ਇੱਕ ਡਾਕਟਰ ਹੈ, ਚਲੋ ਮੈਂ ਕਿਹਾ ਇੱਕ ਅੱਧੀ ਗੋਲੀ ਪੇਨ ਕਿਲਰ ਦਿੰਦਾ ਹੋਏਗਾ ਜਾਂ ਟਿਊਬ ਵਗੈਰਾ ਦਿੰਦਾ ਹੋਏਗਾ, ਪਰ ਉਹਦਾ ਇਲਾਜ ਤਾਂ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ।
ਹੂੰ
ਜਦੋਂ ਮੈਂ ਵੇਖਿਆ ਭਾਜੀ ਇਹ ਸਾਈਡਾਂ 'ਤੇ ਨਾ ਪੂਰੇ ਨੀਲ ਪਏ ਹੋਏ ਬਹੁਤ ਜ਼ਿਆਦਾ, ਮਤਲਬ ਵੇਖਿਆ ਵੀ ਨਹੀਂ ਜਾਂਦਾ ਭਾਜੀ, ਇੰਨਾ ਤਸ਼ੱਦਦ ਉੱਤੇ ਕੀਤਾ ਹੈ।
ਹੂੰ
ਹੁਣ ਅੰਦਰ ਦੀ ਡਾਕਟਰ ਦੀ, ਇੱਕ ਅੱਧਾ ਡਾਕਟਰ ਹੋਏਗਾ, ਉਹਨੇ ਭਾਜੀ ਇੱਕ ਅੱਧੀ ਟੈਬਲੇਟ ਦੇ ਦੇਣੀ ਹੋਏਗੀ ਅਤੇ ਜਾਂ ਬੀਟਾਡੀਨ ਵਗੈਰਾ ਲਗਾ ਦੇਗਾ ਪੈਰ 'ਤੇ, ਹੋਰ ਉਸ ਤੋਂ ਬਾਅਦ ਕੀ ਕਰ ਸਕਦਾ ਅੰਦਰ? ਹੁਣ ਜਦ ਕਿ ਬਾਹਰ ਦਾ ਇਲਾਜ ਹੋਣਾ ਚਾਹੀਦਾ ਸੀ ਸੰਦੀਪ ਸਿੰਘ ਦਾ ਪ੍ਰੋਪਰ ਤਰੀਕੇ ਦੇ ਨਾਲ। ਚਲੋ ਤੁਹਾਡਾ ਸਿਕਿਉਰਿਟੀ ਰੀਜ਼ਨ, ਤੁਸੀਂ ਡਾਕਟਰ ਨੂੰ ਅੰਦਰ ਬੁਲਾ ਕੇ, ਡਾਕਟਰ ਦੀ ਟੀਮ ਅੰਦਰ ਬੁਲਾ ਕੇ ਇਲਾਜ ਕਰਵਾ ਦਿਓ। ਹੋਰ ਪਰਿਵਾਰ ਕੀ ਕਿਸ ਤਰ੍ਹਾਂ ਤੁਹਾਡੇ ਨਾਲ ਕੰਪਰੋਮਾਈਜ਼ ਕਰੇ? ਤੁਸੀਂ ਚਾਹੁੰਦੇ ਸਿਕਿਉਰਿਟੀ ਰੀਜ਼ਨ ਆਪਾਂ ਬਾਹਰ ਨਹੀਂ ਲੈ ਕੇ ਆ ਸਕਦੇ, ਅੰਦਰ ਹੀ ਕਰਾ ਦਿਓ, ਡਾਕਟਰ ਟੀਮ ਬੁਲਾ ਕੇ ਤੁਸੀਂ ਅੰਦਰ ਇਲਾਜ ਕਰਾ ਦਿਓ ਉਹਦਾ ਕਮ ਸੇ ਕਮ। ਜੇ ਉਹਨਾਂ ਲੜਕਾ ਠੀਕ ਨਹੀਂ ਹੈਗਾ ਸੰਦੀਪ ਸਿੰਘ, ਕਾਫੀ ਗੰਭੀਰ ਸੱਟਾਂ ਹੀ ਆਪਣੀ ਇੱਕ ਹੀ ਵੇਖ ਲਈਆਂ, ਪਰ ਹਜੇ ਵੀ ਤੁਸੀਂ ਕਿਉਂ ਨਹੀਂ ਕਰਾ ਰਹੇ?
ਹੂੰ
ਇਸ ਚੀਜ਼ ਤੋਂ ਅਸੀਂ ਵੀ ਹੈਰਾਨ।
ਸੰਦੀਪ ਸਿੰਘ ਕੰਮ ਕੀ ਕਰਦਾ ਸੀ ਜਦੋਂ ਉਹ ਬਾਹਰ ਸੀ?
ਸੰਦੀਪ ਸਿੰਘ ਦਾ ਜੀ ਸਾਡਾ ਤਿੰਨਾਂ ਭਰਾਵਾਂ ਦਾ ਇਕੱਠਾ ਹੀ ਕਾਰੋਬਾਰ ਜੀ, ਰੈਡੀਮੇਡ ਕੱਪੜੇ ਦੀ ਦੁਕਾਨ ਕਰਦੇ ਹਾਂ ਜੀ ਅਸੀਂ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਮਤਲਬ ਸੰਦੀਪ ਦੇ ਅੰਦਰ ਜਾਣ ਤੋਂ ਬਾਅਦ ਕਿੰਨਾ ਕੁ ਪ੍ਰਭਾਵਿਤ ਹੋਇਆ ਤੁਹਾਡਾ ਪਰਿਵਾਰ, ਕਾਰੋਬਾਰ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਕਿੰਨੇ ਕੁ ਪ੍ਰਭਾਵਿਤ ਹੋਏ?
ਵੇਖੋ ਮਾੜਾ ਮੋਟਾ ਤਾਂ ਵੇਖੋ ਕਰਨਾ ਹੀ ਪੈਂਦਾ, ਜਦੋਂ ਆਪਾਂ ਇਹ ਰਸਤੇ 'ਚ ਪੈ ਜਾਈਏ ਨਾ ਭਾਜੀ, ਉਦੋਂ ਕਾਫੀ ਖੇਚਲਾਂ ਤਾਂ ਆਉਂਦੀਆਂ ਹੀ ਆਉਂਦੀਆਂ।
ਹੂੰ
ਬਾਕੀ ਫਿਰ ਵੀ ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਦਾ ਕਹਿੰਦੇ ਨੇ ਤੇਰਾ ਭਾਣਾ ਮੀਠਾ ਲਾਗੇ, ਅਸੀਂ ਭਾਜੀ ਖੁਸ਼ ਹੈਗੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਅਜੇ ਵੀ।
ਖੜਿਆ ਨਾਲ ਜਦੋਂ ਉਹ ਅੰਦਰ ਗਏ, ਉਹਨਾਂ ਨੇ ਜੋ ਕੀਤਾ, ਉਸ ਤੋਂ ਬਾਅਦ ਜਿਹੜੇ ਲੋਕ ਜਾਂ ਕਹਿ ਲਈਏ ਕਿ ਸਾਡੇ ਸਿੱਖ ਸੰਸਥਾਵਾਂ ਉਹ ਨਾਲ ਖੜੀਆਂ ਤੁਹਾਡੇ?
ਬਿਲਕੁਲ ਜੀ ਬਿਲਕੁਲ, ਸੰਗਤ ਸਾਰੀ ਪਿਆਰ ਦੇ ਰਹੀ ਹੈ ਅਤੇ ਸੰਗਤ ਸਾਰੀ ਚੜ੍ਹਦੀ ਕਲਾ ਵਿੱਚ ਹੈ, ਨਾ ਪਿੱਛੇ ਸਾਨੂੰ ਪਿੱਠ ਵਿਖਾਉਂਦੇ ਪਏ ਆ। ਵਿੱਚੋਂ ਤੁਹਾਨੂੰ ਵੀ ਪਤਾ ਇੱਕ ਦੋ ਤੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਹੀ ਆ। ਹੁਣ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਹੈ ਜੀ, ਦਮਦਮੀ ਟਕਸਾਲ ਦਾ ਆਪਣਿਆਂ ਨੂੰ ਤੇਜਵੀਰ ਸਮਝਦਾ ਜੀ, ਮੈਂ ਮਤਲਬ ਗਿਆਨੀ ਤੇਜ, ਮੈਂ ਤਾਂ ਗਿਆਨੀ ਨਹੀਂ ਇਹਨੂੰ ਕਹਿਣਾ ਜੀ, ਤੇਜਵੀਰ ਹੈ ਜੀ ਮਤਲਬ ਹੈ ਨਾ।
ਹੂੰ ਹੂੰ ਹੂੰ
ਉਹ ਭਾਜੀ ਰੀਲਾਂ 'ਤੇ ਚੈੱਕ ਕਰਿਓ, ਉਹਦੀ ਰੀਲਾਂ ਪਾਉਣ ਦੇ ਵਿੱਚ ਬੜਾ ਮਾਸਟਰ ਹੈ। ਰੀਲਾਂ ਵਿੱਚ ਜਿੱਥੇ ਮਰਜ਼ੀ ਰੀਲਾਂ ਪਵਾ ਲਓ, ਕਿਤੇ ਵੀ ਕੰਮ ਹੋਵੇ ਰੀਲ ਪਾਉਣ ਦੇ ਸਭ ਤੋਂ ਮਾਸਟਰ ਆ। ਹੁਣ ਵੇਖੋ ਅੱਜ ਪੰਦਰਾਂ ਦਿਨ ਹੋ ਚੱਲੇ ਆ, ਇੱਕ ਵਾਰੀ ਵੀ ਉਹਨੇ ਫੋਨ ਕਰਕੇ ਨਹੀਂ ਪੁੱਛਿਆ ਕਿਸ ਤਰ੍ਹਾਂ ਕਿਸ ਤਰ੍ਹਾਂ। ਸਾਰੀਆਂ ਜਥੇਬੰਦੀਆਂ ਆਈਆਂ, ਸਤਿਕਾਰਯੋਗ ਸਾਰੀਆਂ ਜਥੇਬੰਦੀਆਂ, ਚਲੋ ਕੁਛ ਕੁ ਜਥੇਬੰਦੀਆਂ ਨਹੀਂ ਆਈਆਂ ਵਿੱਚੋਂ ਇਹ ਤੇ ਅੰਮ੍ਰਿਤਸਰ ਦਾ ਸੀ ਨਾ ਜਿਹੜਾ ਕਹਿੰਦਾ ਸੀ ਮੈਂ ਸੰਦੀਪ ਸਿੰਘ ਦੇ ਨਾਲ ਆ, ਮੈਂ ਸੰਦੀਪ ਸਿੰਘ ਦੇ ਸਾਰੇ ਵੇਖਾਂਗਾ ਹੈ ਨਾ। ਅਤੇ ਅੱਜ ਤੂੰ ਕਿੱਥੇ ਭਰਾ?
ਹੂੰ
ਅੱਜ ਪਰਿਵਾਰ 'ਤੇ ਭੀੜ ਪਈ ਆ, ਤੇਰਾ ਖੜਾ ਹੋਣਾ ਬਣਦਾ ਸੀ ਨਾ।
ਹੂੰ
ਹੁਣ ਮੈਂ ਤਾਂ ਇੱਥੇ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਕਮ ਸੇ ਕਮ ਧਿਆਨ ਨਾਲ ਤੁਸੀਂ ਵੀ ਮਾਇਆ ਭੇਜਿਆ ਕਰੋ, ਜਿੱਥੇ ਲੋੜ ਹੈ ਜਿਹੜੇ ਪਰਿਵਾਰ ਨੂੰ ਉਹਨਾਂ ਨੂੰ ਦਿਆ ਕਰੋ, ਨਾ ਕਿ ਇਹਨਾਂ ਨੂੰ ਜਿਹੜੇ ਕਿ ਇਹਨਾਂ ਨੇ ਕੁਛ ਕਰਨਾ ਹੀ ਨਹੀਂ ਕੌਮ ਵਾਸਤੇ। ਹੁਣ ਵੇਖੋ ਆਪਣਾ ਵੀਰ ਗੁਰਜੀਤ ਸਿੰਘ ਟਾਵਰ 'ਤੇ ਬੈਠਾ ਚਾਰ ਸੌ ਫੁੱਟ 'ਤੇ, ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਸਤੇ ਬੈਠਾ, ਨਾ ਕਿ ਆਪਣੇ ਘਰੇਲੂ ਮਸਲੇ ਵਾਸਤੇ। ਇਹਨਾਂ ਨੂੰ ਚਾਹੀਦਾ ਸੀ ਤੇਜਵੀਰ ਨੂੰ ਯਾਰ ਉੱਥੇ ਕਮ ਸੇ ਕਮ ਜਾ ਕੇ ਉਹਦਾ ਸਾਥ ਦਿਓ ਤੁਸੀਂ। ਇੱਕ ਦਿਨ ਜਾ ਕੇ ਆਪਾਂ ਰੀਲਾਂ ਰੂਲਾਂ ਪਾ ਕੇ ਅਤੇ ਆਪਾਂ ਆ ਜਾਂਦੇ ਜੀ, ਬਸ ਠੀਕ ਹੈ ਹੋ ਗਿਆ। ਇਸ ਤਰ੍ਹਾਂ ਥੋੜ੍ਹੀ ਕੰਮ ਬਣਦੇ। ਉਹ ਵਿਚਾਰਾ ਆਪਣੇ ਨਿੱਜੀ ਕਾਰਜ ਵਾਸਤੇ ਬੈਠਾ ਭਾਈ, ਚਾਰ ਸੌ ਫੁੱਟ ਮੂੰਹੋਂ ਕਹਿਣਾ ਹੁੰਦਾ, ਟਾਵਰ 'ਤੇ ਚੜ੍ਹ ਕੇ ਬੈਠਾ ਵੀਰ ਗੁਰਜੀਤ ਸਿੰਘ ਟਾਵਰ 'ਤੇ, ਉਹਦੀ ਮਾਤਾ ਜੀ ਦਾ ਰੋ ਰੋ ਥੱਲੇ ਬੁਰਾ ਹਾਲ। ਇੱਥੇ ਤੇ ਮੈਂ ਤੇ ਸੰਗਤਾਂ ਨੂੰ ਇੱਕੋ ਬੇਨਤੀ ਕਰਦਾ ਵੀਰ ਗੁਰਜੀਤ ਸਿੰਘ ਦਾ ਵੀ ਵੱਧ ਤੋਂ ਵੱਧ ਟਾਵਰ 'ਤੇ ਬੈਠੇ ਦਾ ਸਾਥ ਦਿਓ, ਕਿਉਂਕਿ ਵੇਖੋ ਆਪਣੇ ਨਿੱਜੀ ਕਾਰਜਾਂ ਵਾਸਤੇ ਨਹੀਂ ਬੈਠਾ, ਉਹ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਸਤੇ ਬੈਠਾ ਜੀ, ਜਿਹਦਾ ਕਿ ਕਾਨੂੰਨ ਬਣਾ ਬਣਾ ਜਾਵੇ।
ਹੁਣ ਤੁਹਾਡੀ ਕੀ ਮੰਗ ਹੈ?
ਮੇਰੀ ਵੇਖੋ ਮੈਂ ਮੰਗ ਨਹੀਂ ਕਹਿਣਾ ਪਿਆ ਜੀ, ਮੇਰਾ ਰਾਈਟ ਹੈ ਜੀ ਇੱਥੇ, ਮੇਰਾ ਮੰਗ ਨਹੀਂ ਹੈ, ਰਾਈਟ ਹੈ ਮੇਰਾ।
ਰਾਈਟ।
ਵੇਖੋ ਇੱਕ ਤੇ ਸੰਦੀਪ ਸਿੰਘ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਹੋ ਜਾਵੇ, ਦੂਜਾ ਜਿਨ੍ਹਾਂ ਨੇ ਸੰਦੀਪ ਸਿੰਘ ਉੱਤੇ ਇੰਨਾ ਤਸ਼ੱਦਦ ਕੀਤਾ ਉਹਨਾਂ 'ਤੇ ਜੋ ਬਣਦੀ ਕਾਰਵਾਈ ਬਾਏ ਨੇਮ ਸਾਨੂੰ ਪਰਚੇ ਦਿੱਤੇ ਜਾਣ ਉਹਨਾਂ ਦੇ, ਬਸ ਇੰਨੀ ਕੁ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਗੱਲਬਾਤ ਕੀਤੀ ਬਾਈ ਮਨਦੀਪ ਜੀ ਦੇ ਨਾਲ, ਸੰਦੀਪ ਸਿੰਘ ਸੰਨੀ ਦੇ ਭਰਾ ਨੇ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜਿਆਂ ਨੇ ਵੀ ਮੇਰੇ ਭਰਾ ਦੇ ਉੱਤੇ ਜ਼ੁਲਮ ਕੀਤਾ, ਉਹਦੇ ਤੇ ਤਸ਼ੱਦਦ ਕੀਤਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਚਾਹੁੰਦਾ ਮੈਂ, ਹੋਰ ਕੁਝ ਨਹੀਂ ਚਾਹੁੰਦਾ। ਤੇ ਨਾਲ ਹੀ ਮੇਰੇ ਭਰਾ ਦਾ ਜੋ ਇਲਾਜ ਹੈ ਉਹ ਪ੍ਰੋਪਰ ਤਰੀਕੇ ਨਾਲ ਕਰਾਇਆ ਜਾਵੇ, ਕਿਉਂਕਿ ਉਹਦੇ ਤੇ ਤਸ਼ੱਦਦ ਬਹੁਤ ਹੋਇਆ, ਜਿਸ ਤਰੀਕੇ ਨਾਲ ਉਹਦੀ ਕੁੱਟਮਾਰ ਹੋਈ ਹੈ, ਜਿਸ ਤਰੀਕੇ ਨਾਲ ਉਹਨੂੰ ਪਿੰਜ ਦਿੱਤਾ ਫੜ ਕੇ, ਉਹ ਉਸ ਤਰੀਕੇ ਨਾਲ ਉਹਦਾ ਇਲਾਜ ਨਹੀਂ ਹੋ ਰਿਹਾ। ਸਾਡਾ ਸਾਰਾ ਪਰਿਵਾਰ ਤੇ ਨਾਲ ਹੀ ਪਰਿਵਾਰ ਦੇ ਨਾਲ ਜਿਹੜੇ ਲੋਕ ਪਿਆਰ ਕਰਦੇ ਨੇ ਸੰਦੀਪ ਨੂੰ, ਜਿਹੜੇ ਸਿੱਖ ਕੌਮ ਦੇ ਲੋਕ ਨੇ, ਉਹ ਵੀ ਇਹ ਚਾਹੁੰਦੇ ਨੇ ਕਿ ਸੰਦੀਪ ਦਾ ਪ੍ਰੋਪਰ ਇਲਾਜ ਹੋਵੇ ਤੇ ਸੰਦੀਪ ਨੂੰ ਜਿਨ੍ਹਾਂ ਨੇ ਤਸ਼ੱਦਦ ਕੀਤਾ ਉਹਨਾਂ ਤੇ ਬਣਦੀ ਕਾਰਵਾਈ ਹੋਵੇ। ਜੋ ਸੰਦੀਪ ਤੇ ਕੇਸ ਚੱਲ ਰਿਹਾ ਉਹਦਾ ਚੱਲਦੀ ਰਹੇ ਆ, ਪਰ ਜਿਹੜੇ ਸੰਦੀਪ ਨਾਲ ਜੋ ਵਾਪਰਿਆ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਇਸ ਸਵਾਲਾਂ ਦੇ ਘੇਰੇ ਦੇ ਵਿੱਚ ਆ। ਉਮੀਦ ਕਰਦੇ ਹਾਂ ਸਰਕਾਰ ਇਸ ਤੇ ਕੋਈ ਕਾਰਵਾਈ ਕਰੇਗੀ। ਉਮੀਦ ਕਰਦੇ ਹਾਂ ਪਰਿਵਾਰ ਨੂੰ ਇਨਸਾਫ ਮਿਲੇਗਾ ਤਾਂ ਕਿ ਲੋਕਾਂ ਦਾ ਕਾਨੂੰਨ 'ਚ ਵਿਸ਼ਵਾਸ ਬੱਝੇ। ਇਸ ਚੀਜ਼ ਤੇ ਸਰਕਾਰ ਨੂੰ ਗੌਰ ਕਰਨ ਦੀ ਲੋੜ ਹੈ।